ਮੇਲੇ ਉਹਨਾਂ ਦੇ ਇੱਥੇ ਇੱਕ ਉਹ ਮੇਲਾ ਹੁੰਦਾ ਸੀ, ਕਿਤਾਬਾਂ 'ਚ ਉਹਦਾ ਨਾਂ ਸੀ ਖਿਆ ਦਾ ਮੇਲਾ। ਤੇ ਦੇਸੀ ਅਸੀਂ ਆਂਹਦੇ ਹਾਂ ਜੱਗ ਦਾ ਮੇਲਾ।
ਖਿਆ ਦਾ ਮੇਲਾ।
ਉਹ ਤ੍ਰੈ ਦਿਨ ਰਹਿੰਦਾ ਸੀ, ਉਹ ਦੁਨੀਆ ਤੇ ਮਸ਼ਹੂਰ ਸੀ।
ਜੱਗ ਦਾ ਮ- ਅੱਛਾ।
ਇੱਕ ਲੱਗਦੀ ਸੀ ਵਿਸਾਖੀ ਚੇਤਰ ਦੇ ਵਿੱਚ, ਚੇਤਰ ਚੌਦਾਂ ਨੂੰ ਆਂਹਦੇ ਸਨ ਉਹ ਦਰਬਾਰ।
ਹਾਂ। ਅੱਛਾ। ਸਹੀ ਸਹੀ।
ਹਾਂਜੀ, ਜੋਗਿੰਦਰ ਸਿੰਘ ਸੀ ਇੱਥੇ ਜਾ ਕੇ ਵਜ਼ੀਰ ਆਲਾ ਹੋਇਆ ਹੈ। ਉਹ- ਉਹ- ਉਹਦੇ ਬਾਪ ਸਨ ਸੂਰਜ ਸਿੰਘ, ਉਹਦੇ ਭਰਾ ਸਨ ਛੋਟੇ, ਹਾਂਜੀ, ਤੇ ਪ੍ਰਕਾਸ਼ ਸਿੰਘ, ਉਹ ਮੇਰਾ ਜਮਾਤੀ ਸੀ।
ਅੱਛਾ।
ਹਾਂਜੀ,
ਅੱਛਾ, ਜੋਗਿੰਦਰ ਸਿੰਘ ਜਿਹੜਾ ਹੈ ਉਹ ਵਜ਼ੀਰ ਆਲਾ ਉੱਥੇ ਪੰਜਾਬ ਹੋਇਆ?
ਉੱਥੇ ਹੋਇਆ ਜਾ ਕੇ ਇੰਡੀਆ।
ਇੰਡੀਆ। ਇਹ ਜਿਹੜੀ ਛੁਰੀ ਮਾਰੀ ਸੀ, ਚਾਕੂ ਜਿਹਨੇ ਮਾਰਿਆ ਸੀ, ਉਹਦਾ ਕੀ ਨਾਂ ਸੀ?
ਅੱਛਾ। ਜੋਗਿੰਦਰ।
ਜੋਗਿੰਦਰ। ਇਹ ਕਿਹਦਾ ਪੁੱਤਰ ਸੀ?
ਇਹ ਆਤਮਾ ਰਾਮ ਦਾ।
ਆਤਮਾ ਰਾਮ ਹਿੰਦੂ ਦਾ।
ਹਾਂ, ਹਿੰਦੂ ਦਾ।
ਅੱਛਾ, ਉਹਨ ਅੱਛਾ, ਜਦੋਂ ਇਹ ਛੁਰੀ ਵੱਜ ਗਈ, ਚਾਕੂ ਦਸ ਦਿਓ ਆਰ ਪਾਰ ਹੋ ਗਿਆ, ਤੇ ਅੱਜ ਕੱਲ ਤੇ ਇੱਕ ਮਿੰਟ ਦਾ ਨਹੀਂ ਵਸਾਹ ਖਾਂਦੇ, ਥਾਣੇ ਕਚਹਿਰੀ ਟੁਰ ਜਾਂਦੇ ਨੇ ਫੌਰਨ।
ਨਹੀਂ, ਕੋਈ ਵੀ ਨਹੀਂ ਸੀ।
ਤੇ ਤੁਹਾਡੇ ਵੀ ਅੱਬਾ ਜੀ ਕੁਝ ਨਹੀਂ ਆਖਿਆ ਤੇ ਉਹ ਸਿੰਘ ਦਾ ਜਿਹੜਾ?
ਨਾ, ਕੁਛ ਵੀ ਨਹੀਂ।
ਹਾਂ ਹਾਂ ਹਾਂ।
ਹੀਰਾ ਸਿੰਘ ਦੀ, ਜੋਗਿੰਦਰ ਸਿੰਘ ਦੀ।
ਜੋਗਿੰਦਰ ਸਿੰਘ ਹੋਰੀ।
ਜੋਗਿੰਦਰ ਸਿੰਘ ਦੀ ਮਾਂ ਦਾ ਇਹ ਇਹ ਸੀ ਕਿ ਜਿਹੜੀ ਬੀਬੀ ਰੰਡੀ ਹੋ ਜਾਣੀ ਹੈ ਮੁਸਲਮਾਨੀ, ਉਹਦੀ ਧੀ ਪੰਜ ਚਾਰ ਸਾਲ ਦੀ ਹੋ ਗਈ, ਉਹਨੂੰ ਲੈ ਜਾਣਾ, ਉਹਨੂੰ ਨੂੰਹ ਨਾਲ ਘੱਲ ਛੱਡਣਾ, ਜਾ ਕੇ ਬਾਲ ਖਿਡਾਣੇ ਪਏ, ਧੀ ਨਾਲ ਘੱਲ ਛੱਡਦਾ, ਜਵਾਨ ਹੋਣਾ ਤੇ ਆਖਣਾ ਰਿਸ਼ਤਾ ਵੇਖੋ ਬਈ ਕੁੜੀ ਜਵਾਨ ਹੈ।
ਹੂੰ। ਅੱਛਾ। ਹੂੰ। ਹਾਂ।
ਹਾਂਜੀ,
ਸਹੀ।
ਇੱਥੋਂ ਪੰਜ ਗਈਆਂ ਹੀ ਹਨ ਕੁੜੀਆਂ ਪਹਿਲਾਂ ਹੀ।
ਅੱਛਾ।
ਜਦੋਂ ਅੱਪੜੇ ਨੇ ਨਾ ਰਾਵਰ ਜ਼ਿਲ੍ਹਾ ਕਰਨਾਲ, ਉਸ ਵੇਲੇ ਜੋਗਿੰਦਰ ਸਿੰਘ ਦੇ ਕਈ ਖਤ ਆਏ ਨੇ ਕਿ ਵਾਘੇ ਆਓ ਤੇ ਕੁੜੀਆਂ ਲੈ ਜਾਓ।
ਹਾਂ। ਅੱਛਾ।
ਹਾਂਜੀ, ਕੁੜੀਆਂ ਜਵਾਨ ਨੇ।
ਹਾਂ ਹਾਂ। ਅੱਛਾ।
ਉਹ ਕਿਸੇ ਗੌਰ ਨਾਲ ਇੱਕ ਸਾਡੇ ਕਸ਼ਮੀਰੀਆਂ ਦੀ ਸੀ, ਉਹ ਤੇ ਮਰ ਗਈ।
ਅੱਛ- ਰਹਿਣ ਬਸੋਣੀ।
ਉਹ ਉਹ ਉੱਥੇ ਉਹ ਸਨ। ਜੋਗਿੰਦਰ ਸਿੰਘ ਦੀ ਭੈਣ ਵਿਆਹੀ ਸੀ ਕੁੱਲਾ ਪੇ ਸ਼ਹਿਰ,
ਕੁੱਲਾ ਪੇ।
ਸ਼ਹਿਰ ਕੁੱਲਾ ਸ਼ਹਿਰ ਹੈ ਉਹਨਾਂ ਦਾ।
ਕੁੱਲਾ ਸ਼ਹਿਰ ਉੱਥੇ। ਅੱਛਾ।
ਇਹ ਅਮਰ ਦੀ ਉਹਦਾ ਘਰ ਬੋਲਦਾ ਸੀ ਬੀਬੀ ਭਿੰਡਰ ਤੇ।
ਉਹ ਹਾਂ। ਅੱਛਾ।
ਜੋਗਿੰਦਰ ਸਿੰਘ ਤੇ ਸੂਰਤ ਸਿੰਘ ਹੋਰਾਂ ਨੂੰ ਤੇ ਨਾਂ ਨਹੀਂ ਨਹੀਂ ਸੀ ਉਹਨਾਂ ਦਾ ਘਰ, ਆਂਹਦੇ ਨੇ ਬੀਬੀ ਭਿੰਡਰ ਦਾ ਘਰ।
ਅੱਛਾ ਅੱਛਾ, ਵੇਖੋ ਉਹਦਾ ਅਮਲ ਸੀ ਨਾ ਜੀ।
ਬੜੀ ਬੜੀ ਬ- ਨੇਕ ਬੀਬੀ ਸੀ, ਉਹਦਾ ਬੜਾ ਸ਼ੋਹਰਤ ਸੀ।
ਹਾਂ। ਅੱਛਾ, ਬੀਬੀ ਭਿੰਡਰ ਗਏ।
ਹਾਂ ਹਾਂ, ਭਿੰਡਰ ਜ਼ਾਤ ਸੀ, ਜ਼ਾਤ ਸੀ।
ਉਹ ਭਿੰਡਰ ਜ਼ਾਤ ਸੀ ਜੱਟਾਂ ਦੀ ਜਿਹੜੀ। ਅੱਛਾ। ਤੇ
ਉਹਨਾਂ ਦਾ ਨਾਂ ਸੀ ਸੋਹਣ ਸਿੰਘ ਤੇ ਕਪੂਰ ਸਿੰਘ ਤੇ ਭਗਵਾਨ ਸਿੰਘ, ਨਿਹਾਲ ਸਿੰਘ, ਜਗੀਰ ਸਿੰਘ, ਦਲੀਪ ਸਿੰਘ। ਹਾਂਜੀ, ਉਧਰ ਵੀ ਦਲੀਪ ਸੀ। ਜਿਹੜੇ ਉਹਨਾਂ ਨੂੰ ਸਿੰਧੀ ਕਹਿੰਦੇ ਹਨ, ਸਿੰਧੀਏ।
ਅੱਛਾ, ਇਹ ਲਹਿੰਦੇ ਪਾਸੇ ਸਨ ਸਾਰੇ।
ਉਹ ਸਿੰਧ 'ਚ ਰਹੇ ਹਨ।
ਅੱਛਾ। ਹਾਂ।
ਜ਼ਮੀਨ ਵੀ ਇੱਥੇ ਉਹਨਾਂ ਦੀ ਸੱਤ ਮੁਰੱਬੇ ਸੀ। ਹਾਂਜੀ, ਉਹ ਵੀ ਪੰਜ ਭਰਾ ਸਨ, ਭਗ- ਆਪਣਾ ਤੇ ਭਗਵਾਨ ਸਿੰਘ, ਕਰਤਾਰ ਸਿੰਘ, ਇਹ ਇਸ ਇਹ ਪੰਜ ਭਰਾ ਸਨ।
ਅੱਛਾ। ਅੱਛਾ।
ਤੇ ਹਿੰਦੂਆਂ ਦੇ ਵੀ ਨਾਂ ਸਨ, ਹਿੰਦੂ ਮੁੰਡੇ ਵੀ ਮੇਰੇ ਨਾਲ ਪੜ੍ਹਦੇ ਸਨ।
ਅੱਛਾ।
ਸ਼ੋਰੀ ਲਾਲ, ਰਾਮ ਲਾਲ, ਚਰਨਜੀਤ, ਹਾਂਜੀ, ਤੇ ਉਹ ਇਹ ਇਸ ਤਰ੍ਹਾਂ ਦੇ ਉਹਨਾਂ ਉਹਨਾਂ ਦੇ ਨਾਂ ਨਾਂ ਸਨ।
ਅੱਛਾ। ਅੱਛਾ। ਹਾਂ ਹਾਂ। ਸਹੀ। ਤੇ ਹਿੰਦੂਆਂ ਦਾ ਇੱਥੇ?
ਬਲਦੇਵ।
ਅੱਛਾ, ਬਲਦੇਵ।
ਬਲਦੇਵ ਬਲਦੇਵ।
ਸਹੀ ਸੁਣਿਆ। ਤੇ ਹਿੰਖਾੜਾ ਇੱਥੇ ਕਿਹਨੇ ਬਣਾਇਆ ਸੀ? ਉਹ ਕਿਹਨੇ ਸ਼ੁਰੂ ਕੀਤਾ?
ਤੇ ਚੌਧਰੀ ਸੀ ਮੁਹੰਮਦ।
ਅੱਛਾ।
ਹਾਂਜੀ, ਪਹਿਲਾਂ ਰਿਹਾ ਹੈ, ਸਾਂਸੀ ਸਨ।
ਅੱਛਾ।
ਪਹਿਲਾਂ ਉਹ ਰਿਹਾ ਹੈ ਯਾਰੋ ਮੁਹੰਮਦ ਯਾਰ।
ਅੱਛਾ।
ਉਸ ਤੋਂ ਬਾਅਦ ਚੌਧਰੀ ਮੁਹੰਮਦ ਰਿਹਾ ਹੈ।
ਚੀਮਾ।
ਉਸ ਤੋਂ ਬਾਅਦ ਹੀਰਾ ਸਿੰਘ ਰਿਹਾ ਹੈ, ਮੇਰਾ ਉਸਤਾਦ।
ਅੱਛਾ। ਅੱਛਾ। ਅਸਲਾਮ ਵਾਲੇਕੁਮ ਜੀ ਦੋਸਤੋ, Waqar Tareen Vlogs 'ਚ ਇੱਕ ਦਫਾ ਫਿਰ ਤੁਹਾਨੂੰ ਜੀ ਆਇਆਂ ਨੂੰ। ਦੋਸਤੋ, ਅੱਜ ਅਸੀਂ ਪਿੰਡ ਬੈਠੇ ਹਾਂ Badoke Gosaiyan। ਬੜਾ ਤਾਰੀਖੀ ਪਿੰਡ ਹੈ ਤੇ ਪਿੰਡ ਦੀ ਮਸ਼ਹੂਰ ਜਿਹੜਾ ਤੁਸੀਂ ਦੇਖਿਆ ਹੋਏਗਾ ਮੰਦਿਰ, ਟੋਮਰੀ ਮੰਦਿਰ, ਜਿਹਦੀ ਤਾਰੀਖ ਤਕਰੀਬਨ ਕੋਈ ਪੰਜ ਹਜ਼ਾਰ ਸਾਲ ਪੁਰਾਣੀ ਤਾਰੀਖ ਹੈ। ਅੱਜ ਇੱਥੇ ਸਾਡੇ ਨਾਲ ਬਜ਼ੁਰਗ ਨੇ ਹਾਜੀ ਇਸਮਾਇਲ ਸਾਹਿਬ ਪਹਿਲਵਾਨ ਕਸ਼ਮੀਰੀ, ਉਹਨਾਂ ਦਾ, ਜਿਨ੍ਹਾਂ ਦੀ ਮਾਸ਼ਾਅੱਲਾ ਇੱਕ ਸੌ ਅੱਠ ਸਾਲ ਉਮਰ ਹੈ ਇਸ ਵਕਤ, ਤੇ ਹਾਜੀ ਸਾਹਿਬ ਦੀ ਮਾਸ਼ਾਅੱਲਾ ਬੜੀ ਅੱਛੀ ਯਾਦਦਾਸ਼ਤ, ਸਿਹਤ। ਤੇ ਅੱਜ ਸਾਡੇ ਨਾਲ ਇਹ ਸਾਰੇ ਇੰਟਰਵਿਊ ਦੇ ਵਿੱਚ ਜਿਨ੍ਹਾਂ ਦਾ ਤਾਵਨ ਹਾਸਲ ਹੈ, ਉਹ ਜਨਾਬ ਖਾਨ ਖਾਨ ਮੁਹੰਮਦ ਸਾਹਿਬ ਨੇ ਤੇ ਦੂਸਰੇ ਮੁਹੰਮਦ
ਖਾਨ ਮੁਹੰਮਦ, ਮੁਹੰਮਦ ਸਲੀਮ।
ਮੁਹੰਮਦ ਸਲੀਮ ਸਾਹਿਬ।
ਸਲੀਮ ਸਾਹਿਬ। ਤੇ ਮੁਹੰਮਦ ਸਲੀਮ ਸਾਹਿਬ ਥੋੜਾ ਜਿਹਾ ਆਪਣਾ ਤਾਰੁਫ਼ ਕਰਾਉਣਗੇ। ਮੁਹੰਮਦ ਸਲੀਮ ਸਾਹਿਬ, ਦੱਸੋ ਹਾਂ ਜ਼ਰਾ ਆਪਣਾ ਕਿਹੜਾ ਇਲਾਕਾ ਤੁਹਾਡਾ, ਫਿਰ ਅਸੀਂ ਹਾਜੀ ਸਾਹਿਬ ਨਾਲ ਗੱਲ।
ਸਾਡਾ ਜ਼ਿਲ੍ਹਾ ਅੰਬਾਲਾ, ਰਿਆਸਤ ਪਟਿਆਲਾ।
ਅੱਛਾ ਅੱਛਾ, ਤੁਸੀਂ ਉੱਥੋਂ ਆਏ ਹੋ, ਤੁਹਾਡੇ ਬਜ਼ੁਰਗ।
ਉੱਥੋਂ ਅਸੀਂ ਆਏ ਹਾਂ ਬੱਦੋ।
ਸਹੀ। ਤੇ ਕੀ ਬਜ਼ੁਰਗ ਸੁਣਾਉਂਦੇ ਨੇ ਪੁਰਾਣੀਆਂ ਗੱਲਾਂ, ਥੋੜੀ ਜਿਹੀ ਦੱਸੋ ਫਿਰ ਅਸੀਂ ਹਾਜੀ ਸਾਹਿਬ।
ਪੁਰਾਣੀਆਂ ਸੁਣਾਉਂਦੇ ਨੇ ਜੀ, ਉਹ ਉੱਥੇ ਜ਼ਿਮੀਂਦਾਰੀ ਕਰਦੇ ਸਾਂ ਤੇ ਬਾਕੀ ਕਮਾਲਪੁਰ ਪਿੰਡ ਸੀ ਸਾਡਾ ਤੇ ਜ਼ਿਮੀਂਦਾਰਾ ਠੀਕ ਠਾਕ ਕਰਦੇ ਸਾਂ।
ਅੱਛਾ। ਅੱਛਾ। ਅੱਛਾ, ਤੁਹਾਡਾ ਵੀ ਜੀ ਉਹੀ ਪਿੰਡ ਸੀ?
ਕੋਈ ਪੈ
ਹਾਂਜੀ, ਸਾਡਾ ਵੀ ਇੱਕੋ ਪਿੰਡ ਸੀ, ਕਮਾਲਪੁਰ ਸਾਡਾ ਪਿੰਡ ਸੀ।
ਅੱਛਾ, ਤੁਸੀਂ ਜਦੋਂ ਇੱਥੋਂ ਆਏ ਹੋ, ਖੈਰੀ ਮੈਰੀ ਆ ਗਏ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਕੋਈ ਨਹੀਂ ਹੋਇਆ।
ਨੁਕਸਾਨ ਕੋਈ ਨਹੀਂ ਹੋਇਆ।
ਚਲੋ।
ਗੱਡਿਆਂ ਤੇ ਅਸੀਂ ਆਏ ਸਾਂ,
ਗੱਡੇ ਤੇ ਡਾਇਰੈਕਟ ਬੱਦੋਕੀ ਆਏ ਜਾਂ ਕਿ ਕਿਧਰੇ ਹੋਰ ਵੀ ਕੋਈ ਸਫ਼ਰ ਕੀਤਾ ਕਿਸੇ ਪਾਸੇ?
ਬੱਦੋਕੀ ਆਏ ਡਾਇਰੈਕਟ। ਅਸੀਂ ਲਾਲੀਆਂ ਰਹੇ ਹਾਂ ਛੇ ਮਹੀਨੇ।
ਕਿਉਂਕਿ ਅੰਬਾਲਾ ਸਾਰਾ ਤੇ ਸਰਗੋਧਾ ਵੱਲ ਗਿਆ ਸੀ ਨਾ।
ਹਾਂਜੀ,
ਸਰਗੋਧੇ ਆਏ।
ਇਹਨੇ ਦੋਵਾਂ ਰਹੀਆਂ, ਮੈਂ ਬਾਂਗਾਂ ਪੜ੍ਹੀਆਂ।
ਅਸੀਂ ਅਸੀਂ ਚਨਿਓਟ
ਅੱਛਾ ਅੱਛਾ।
ਮੇਰੇ ਸ਼ਗਿਰਦ ਨੇ।
ਅੱਛਾ।
ਲਾਲੀਆਂ ਗਿਆ, ਗਿਆ ਛੇ ਮਹੀਨੇ ਲਾਲੀਆਂ ਰਹੇ ਹਾਂ।
ਅੱਛਾ
ਫਿਰ ਅਸੀਂ ਡਾਇਰੈਕਟ, ਸਾਡਾ ਤਾਇਆ ਸੀ ਛੱਜੂ ਖਾਂ ਚੇਅਰਮੈਨ, ਉਹ ਫਿਰ ਸਾਨੂੰ ਇੱਥੇ ਲੈ ਆਇਆ ਵਾਲਦ ਸਾਹਿਬ ਤਾਂ
ਇੱਥੇ ਲੈ ਵਾਲਾ ਸਾਹਿਬ ਸਨ ਇੱਥੇ ਲੈ।
ਅੱਛਾ।
ਇੱਥੇ ਸਾਨੂੰ ਜ਼ਮੀਨਾਂ ਲਾਟ ਹੋ ਗਈਆਂ।
ਅੱਛਾ,
ਇੱਥੇ ਫਿਰ ਵਾਹੀ ਬੀਜੀ ਕਰਨ ਲੱਗ ਪਿਆ।
ਠੀਕ ਹੋ ਗਿਆ। ਲੋ ਜੀ, ਹੁਣ ਅਸੀਂ ਹਾਜੀ ਸਾਹਿਬ ਨਾਲ ਗੁਫ਼ਤਗੂ ਕਰਾਂਗੇ ਤੇ ਜੁੜੇ ਰਹੇ ਜੇ ਸਾਡੇ ਨਾਲ ਐਂਡ ਤੱਕ। ਬੜੀ ਦਿਲਚਸਪ ਗੁਫ਼ਤਗੂ ਹੋਏਗੀ ਸਾਡੀ ਤੇ ਯਕੀਨਨ ਤੁਹਾਨੂੰ ਮਜ਼ਾ ਆਏਗਾ ਗੁਫ਼ਤਗੂ ਸੁਣਨ ਦਾ। ਹਾਜੀ ਸਾਹਿਬ ਭਲਵਾਨੀ ਵੀ ਕਰਦੇ ਰਹੇ ਨੇ ਤੇ ਉਸਤਾਦ ਵੀ ਨੇ ਦੱਸਣ ਦੇ ਨੇ ਉਹਨਾਂ ਦੇ। ਤੇ ਲੋ ਜੀ, ਹੁਣ ਅਸੀਂ ਹਾਜੀ ਸਾਹਿਬ ਨਾਲ ਗੁਫ਼ਤਗੂ ਕਰ।
ਜ਼ਿਲ੍ਹਾ ਗੁਜਰਾਂਵਾਲਾ।
ਹਾਜੀ ਸਾਹਿਬ, ਵਾਲਿਦ ਸਾਹਿਬ ਦਾ ਕੀ ਨਾਂ ਸੀ?
ਰੋਸ਼ਨ ਦੀਨ।
ਰੋਸ਼ਨਦੀਨ।
ਹਾਂ।
ਰੋਸ਼ਨਦੀਨ ਕਸ਼ਮੀਰੀ।
ਕਸ਼ਮੀਰੀ, ਮੁਹੱਲਾ ਗੜੀ, ਪਰ ਤਾਂ ਪਤਾ ਲੱਗੇਗਾ ਇਹ ਮੁਹੱਲਾ।
ਮਹੱਲਾ ਗੜੀ। ਅੱਛਾ, ਮਹੱਲਾ ਗੜੀ ਦੇ ਵਿੱਚ ਅਸੀਂ ਇਸ ਵਕਤ ਬੈਠੇ ਹਾਂ।
ਹਾਂ,
ਅੱਛਾ, ਤੇ ਹਾਜੀ ਸਾਹਿਬ, ਤੁਸੀਂ ਇੱਥੋਂ ਦੇ ਹੀ ਵਸਿੰਦੇ ਹੋ?
ਇੱਥੋਂ ਦੀ, ਇੱਥੋਂ।
ਸਹੀ, ਸ਼ੁਰੂ ਤੋਂ ਲੈ ਕੇ ਤੇ ਹੁਣ ਤੱਕ ਇੱਥੇ।
ਇਹ ਜੀ ਹਾਂ।
ਸਹੀ। ਤੇ ਇਹ ਰਿਹਾਇਸ਼ ਵੀ ਉਸੇ ਵਕਤ ਦੀ ਪੁਰਾਣੀ ਆਪਣੀ?
ਪੁਰਾਣੀ ਹੈ ਜੀ।
ਸਹੀ। ਅੱਛਾ ਜੀ। ਤੇ ਹਾਜੀ ਸਾਹਿਬ, ਆਪਣਾ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ ਕਿ ਸੰਤਾਲੀ ਤੋਂ ਪਹਿਲਾਂ ਇੱਥੇ ਕਿਹੜੇ ਕਿਹੜੇ ਲੋਕ ਵੱਸਦੇ ਹਨ, ਕੀ ਹਿਸਾਬ ਕਿਤਾਬ ਸੀ। ਤੇ ਥੋੜ੍ਹਾ ਜਿਹਾ ਮੈਨੂੰ ਦੱਸੋ ਕਿ ਉਸ ਵਕਤ ਉਮਰ ਕਿੰਨੀ ਸੀ ਤੁਹਾਡੀ?
ਮੇਰੀ ਉਦੋਂ ਉਮਰ ਪੰਜੀ ਸਾਲ ਸੀ।
ਪੰਜੀ ਸਾਲ।
ਹਾਂ,
ਪੰਜੀ ਸਾਲ ਤਾਂ ਖੈਰੀ ਮੈਰੀ ਜਵਾਨ ਹੁੰਦਾ ਤੇ ਪੰਜੀ ਸਾਲ ਦੀ ਉਸ ਵਕਤ।
ਮੈਂ ਮੈਂ ਘੁਲਦਾ ਹੁੰਦਾ ਸਾਂ ਕਿ ਉਦੋਂ।
ਅੱਛਾ।
ਹਾਂ।
ਇੱਥੇ ਕੋਈ ਖਾੜਾ ਵਗੈਰਾ ਵੀ ਹੈ ਸੀ?
ਖਾੜੇ ਇੱਥੇ ਦੋ ਤ੍ਰੈ ਸਨ।
ਤੇ ਮੈਨੂੰ ਇਹ ਦੱਸੋ, ਅਸੀਂ ਉਹ ਖਾੜਿਆਂ ਲਈ ਵੀ ਤੁਹਾਡੇ ਨਾਲ ਗੱਲ ਕਰਾਂਗੇ, ਤੇ ਇਸ ਇੱਥੇ ਜਿਹੜੀ ਆਬਾਦੀ ਸੀ ਉਹ ਕਿੰਨੇ ਕਿਹੜੇ ਕਿਹੜੀਆਂ ਇੱਥੇ ਕੌਮਾਂ ਰਹਿੰਦੀਆਂ ਸਨ ਉਸ ਵਕਤ?
ਕੌਮਾਂ ਇਹ ਵੀ ਹਿੰਦੂ, ਸਿੱਖ, ਮੁਸਲਮਾਨ, ਈਸਾਈ।
ਅੱਛਾ। ਠੀਕ ਹੈ। ਸਹੀ।
ਹਾਂਜੀ, ਈਸਾਈਆਂ ਦੀ ਠੱਟੀ ਉਹ ਵੀ ਵੱਖਰਾ ਵਾਹਵਾ ਮਹੱਲਾ ਹੈ।
ਸਹੀ।
ਹਾਂ।
ਹਾਜੀ ਸਾਹਿਬ, ਇੱਥੇ ਜ਼ਿਆਦਾ ਤਾਦਾਦ ਕਿਹਨਾਂ ਦੀ ਸੀ, ਮੁਸਲਮਾਨਾਂ ਦੀ, ਸਿੱਖਾਂ ਦੀ ਕਿ ਹਿੰਦੂਆਂ ਦੀ?
ਮੈਂ ਇਹ ਹਿੰਦੂਆਂ ਦੀ ਇੱਕ ਸੌ ਤੇ ਚੌਵੀ ਸੀ, ਹਿੰਦੂ ਸਿੱਖ।
ਇੱਕ ਸੌ
ਦੂਜੀ ਦੂਜੀ ਸਾਰੀ ਸਾਡੀ ਸੀ।
ਇੱਕ ਸੌ ਚੌਵੀ ਇਹ ਜਿਹੜੇ ਸਨ ਮਕਾਨ ਸਨ ਜਾਂ ਬੰਦੇ ਸੀ?
ਆ ਇੱਕ ਇੱਕ ਸੌ ਚੌਵੀ ਘਰ ਸਨ।
ਇੱਕ ਸੌ ਚੌਵੀ ਘਰ ਸਨ ਹਿੰਦੂਆਂ ਦੇ ਤੇ ਸਿੱਖਾਂ ਦੇ।
ਹਾਂ, ਸਿੱਖਾਂ ਦੇ।
ਅੱਛਾ, ਠੀਕ ਹੋ ਗਿਆ।
ਹਾਂ।
ਤੇ ਹਾਜੀ ਸਾਹਿਬ, ਮਿਲਣ ਵਰਤਨ ਉਸ ਵਕਤ ਕਿਵੇਂ ਦਾ ਸੀ, ਆਪਸੀ ਜਿਹੜਾ ਭਾਈਚਾਰਾ ਕੀ ਸੀ?
ਆਪਸ ਵਿੱਚ ਮਿਲਣ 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 ਜਿਹੜਾ ਸੀ ਨਾ, ਬੜਾ ਅੱਛਾ ਸੀ।
ਅੱਛਾ।
ਹਾਂਜੀ, ਇਹ ਜਿਹੜੇ ਸਿੱਖ ਸਨ, ਇਹ ਮੁਸਲਮਾਨਾਂ ਦੇ ਬੜੇ ਖੈਰ ਖਾਹ ਸਨ।
ਹਾਂਜੀ। ਸਹੀ।
ਹਾਂਜੀ, ਜੋਗਿੰਦਰ ਸਿੰਘ ਸੀ ਇੱਥੇ ਜਾ ਕੇ ਵਜ਼ੀਰ ਆਲਾ ਹੋਇਆ ਹੈ। ਉਹ ਉਹਦੇ ਬਾਪ ਸਨ ਸੂਰਜ ਸਿੰਘ, ਉਹਦੇ ਭਰਾ ਸਨ ਛੋਟੇ, ਹਾਂਜੀ, ਤੇ ਪ੍ਰਕਾਸ਼ ਸਿੰਘ, ਉਹ ਮੇਰਾ ਜਮਾਤੀ ਸੀ।
ਅੱਛਾ।
ਹਾਂਜੀ।
ਅੱਛਾ, ਜੋਗਿੰਦਰ ਸਿੰਘ ਜਿਹੜਾ ਹੈ ਉਹ ਵਜ਼ੀਰ ਆਲਾ ਉੱਥੇ ਪੰਜਾਬ ਹੋਇਆ?
ਉੱਥੇ ਹੋਇਆ ਜਾ ਕੇ।
ਇੰਡੀਆ।
ਇੰਡੀਆ।
ਅੱਛਾ।
ਹਾਂ।
ਠੀਕ ਹੈ। ਉਹਦਾ ਜੋਗਿੰਦਰ ਸਿੰਘ ਦਾ ਬੇਟਾ, ਤੁਸੀਂ ਨਾਮ ਕੀ ਲਿਆ?
ਉਹਦਾ ਉਹ ਉਹਦਾ ਬਾਪ ਜਿਹੜਾ ਸੀ, ਉਹਦਾ ਨਾਂ ਸੀ ਸੂਰਜ ਸਿੰਘ।
ਸੂਰਜ ਸਿੰਘ।
ਹਾਂਜੀ, ਉਹਦਾ ਭਰਾ ਸੀ ਛੋਟਾ, ਉਹਦਾ ਨਾਂ ਸੀ ਪ੍ਰਕਾਸ਼ ਸਿੰਘ।
ਅੱਛਾ।
ਉਹ ਉਹ ਮੇਰਾ ਜਮਾਤ ਪੰਜਵੀਂ ਜਮਾਤ 'ਚ ਅਸੀਂ ਪੜ੍ਹਦੇ ਹਾਂ।
ਪ੍ਰਕਾਸ਼ ਸਿੰਘ।
ਹਾਂ।
ਅੱਛਾ, ਇੱਥੇ ਸਕੂਲ ਵੀ ਹੈ ਸੀ? ਪਿੰਡ 'ਚ ਹੀ ਸਕੂਲ ਸੀ?
ਆਹੋ, ਪਿੰਡ 'ਚ ਲਹਿੰਦੇ ਪਾਸੇ ਸਕੂਲ।
ਇੱਕੋ ਹੀ ਸਕੂਲ ਸੀ ਮੁੰਡਿਆਂ ਦਾ?
ਇੱਕੋ ਸੀ, ਚਾਰ ਛਿਆਂ ਛਿਆਂ ਜਮਾਤਾਂ ਦਾ ਸੀ।
ਤੇ ਕੁੜੀਆਂ ਦਾ ਵੀ ਕੋਈ ਸਕੂਲ ਹੈ ਸੀ?
ਕੁੜੀਆਂ ਦਾ ਵੀ ਹੈ ਸੀ।
ਅੱਛਾ।
ਈਸਾਈਆਂ ਦਾ ਵੀ ਇੱਕ ਸੀ।
ਅੱਛਾ, ਉਹ ਵੱਖਰਾ ਸੀ ਈਸਾਈਆਂ ਦਾ।
ਉਹ ਵੱਖਰਾ।
ਸਹੀ।
ਹਾਂ।
ਅੱਛਾ ਹਾਜੀ ਸਾਹਿਬ, ਇੱਥੇ ਜਿਹੜੇ ਸੀ ਨਾ ਆਪਣਾ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਕੋਈ ਮਾਸਟਰ, ਉਹਨਾਂ ਦਾ ਕੋਈ ਨਾਮ ਜ਼ਿਹਨ 'ਚ ਹੋਵੇ, ਕਿਹੜੇ ਉਸਤਾਦ ਪੜ੍ਹਾਉਂਦੇ ਸਨ?
ਤੇ ਮਾਸਟਰ ਅੱਲਾ ਰੱਖਾ ਸੀ ਗੱਖੜ ਦਾ।
ਅੱਛਾ।
ਉਹ ਇੱਥੇ ਹੀ ਲੱਗੇ ਸਨ ਤੇ ਇੱਥੇ ਹੀ ਬਦਲੀ ਹੋਈ ਸੀ ਉਹਨਾਂ ਦੀ। ਬਾਈ ਬਾਈ ਸਾਲ ਇੱਥੇ ਪੜ੍ਹਾਇਆ ਸਨ।
ਅੱਛਾ।
ਸਾਡੇ ਉਸਤਾਦ ਸਨ। ਦੂਜੇ ਸਨ ਮਾਸਟਰ ਅਬਦੁਲ ਅਜ਼ੀਜ਼, ਉਹ ਵੀ ਗੱਖੜ ਦੇ ਸਨ ਦੋ। ਤੇ ਦੋ ਮਾਸਟਰ ਪਿੰਡ ਦੇ ਸਨ, ਮਾਸਟਰ ਬੂਟਾ ਰਾਮ ਤੇ ਮਾਸਟਰ ਸ੍ਰੀ ਕ੍ਰਿਸ਼ਨ।
ਅੱਛਾ। ਸਹੀ। ਸ਼੍ਰੀ ਕ੍ਰਿਸ਼ਨ।
ਹਾਂ,
ਇਹ ਮਾਸਟਰ ਬੂਟਾ ਰਾਮ ਤੇ ਮਾਸਟਰ ਸ਼੍ਰੀ ਕ੍ਰਿਸ਼ਨ ਇਹ ਬੱਦੋਕੀ ਦੇ ਸਨ, ਬਾਕੀ ਦੋ ਜਿਹੜੇ ਸਨ ਉਹ ਗ- ਅੱਛਾ, ਤੇ ਤੁਸੀਂ ਕਿੰਨੀਆਂ ਜਮਾਤਾਂ ਪੜ੍ਹੀਆਂ ਇੱਥੇ?
ਇਹ ਬੱਦੋ ਉਹ ਗੱਖੜ ਦੇ ਸਨ। ਮੈਂ ਪੰਜ ਹੀ ਪੜ੍ਹੀਆਂ ਹਨ।
ਪੰਜਵੀਂ ਤੱਕ ਸਕੂਲ ਸੀ ਤੇ ਪੰਜ ਹੀ ਇੱਥੋਂ ਪੜ੍ਹੀਆਂ।
ਹਾਂ, ਛੇ ਸਕੂਲ ਛੇਵੀਂ ਸੀ।
ਅੱਛਾ।
ਤੇ ਉਸ ਤੋਂ ਬਾਅਦ ਅੱਗੇ ਨਹੀਂ ਕਿਧਰੇ ਗਏ ਪੜ੍ਹਨ ਕਿਸੇ ਹੋਰ?
ਨਹੀਂ, ਉਹ ਮੈਨੂੰ ਪੜ੍ਹਨ ਹੀ ਨਹੀਂ ਸਨ ਦਿੱਤਾ।
ਅੱਛਾ।
ਉਹ ਇੱਕ ਮੁੰ- ਹਿੰਦੂ ਸੀ ਮੁੰਡਾ, ਉਹਦੇ ਤੋਂ ਮੈਨੂੰ ਚਾਕੂ ਵੱਜ ਬੈਠਾ ਸੀ ਤੇ ਇੱਧਰੋਂ ਨਿਕਲ ਆਇਆ ਸੀ ਤੇ ਇਹਨਾਂ ਫਿਰ ਮੈਨੂੰ, ਮੈਂ ਕਿਹਾ ਉਹਨਾਂ ਮੈਨੂੰ ਜਾਣ ਕੇ ਨਹੀਂ ਮਾਰਿਆ, ਅਸੀਂ ਵੀ ਖੇਡਦੇ ਹਾਂ ਬੈ ਹੈ।
ਇਹ ਨਿਸ਼ਾਨ ਅਜੇ ਵੀ ਹੈ ਹਾਜੀ ਸਾਹਿਬ ਦੇ, ਇਹ ਵੇਖੋ।
ਹਾਂ, ਇੱਥੋਂ ਵੱਜਿਆ ਸੀ, ਇੱਧਰੋਂ ਨਿਕਲ ਆਇਆ ਸੀ।
ਹਾਂ, ਤੇ ਇਹ ਕੀ ਵਾਕਿਆ ਹੋ ਗਿਆ ਹਾਜੀ ਸਾਹਿਬ?
ਹਾਂਜੀ, ਨਹੀਂ ਕੋਈ ਇੱਥੇ ਦੁਸਹਿਰਾ ਹੁੰਦਾ ਹੁੰਦਾ ਸੀ ਨਾ ਹਿੰਦੂਆਂ ਦਾ।
ਲੜਾਈ ਹੋ ਪਈ ਕੋਈ ਝਗੜਾ? ਹਾਂ। ਅੱਛਾ। ਹਾਂ ਹਾਂ।
ਹਾਂਜੀ, ਤੇ ਉਹ ਗੱਤਕਾ ਖੇਡਦੇ ਹੁੰਦੇ ਸਨ ਨਾ ਆਈਆਂ, ਤੇ ਉਸੇ ਵਿੱਚ ਚਾਕੂ ਖੋਲ ਕੇ ਨਾ ਤੇ ਐਵੇਂ ਕਰਦੇ ਹਾਂ, ਅੱਗੇ ਤਖਤੀ ਕੀਤੀ, ਉਹ ਤਖਤੀ ਉਹਦੀ ਤੇ ਵੱਜ ਬੈਠੀ ਤੇ ਮੈਂ ਤਖਤੀ ਅ- ਕੀਤੀ ਤੇ ਅਗਾਂਹ ਲੰਘ ਗਈ ਤੇ ਉਹ ਇੱਥੇ ਵੱਜ ਪਈ।
ਹਾਂ ਹਾਂ ਹਾਂ। ਅੱਛਾ, ਆਪਣੀ ਤਖਤੀਆਂ ਦੇ ਨਾਲ ਹੀ ਖੇਡਦੇ ਹੋ?
ਹਾਂ।
ਅੱਛਾ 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 ਅੱਛਾ, ਸਹੀ ਸਹੀ। ਤੇ ਉਹਦੇ ਚ ਇਹਦਾ ਮਤਲਬ ਤੁਸੀਂ ਵੀ ਉਹ ਦੁਸਹਿਰੇ ਦੇ ਵਿੱਚ ਹਿੱਸਾ ਲੈਂਦੇ ਹੋ, ਗੱਤਕੇ ਦੇ ਵਿੱਚ?
ਅੱਛਾ, ਤਾਂ ਉਹ ਬੁੱਚ- ਜਾਂਦੇ ਹੁੰਦੇ ਸਨ ਸੀਗੇ ਸਾਰੇ, ਜੋ ਕੁਛ ਕਰਦੇ ਹਨ ਸਾਨੂੰ ਸਾਰਾ ਯਾਦ ਹੈ।
ਅੱਛਾ। ਅੱਛਾ।
ਉਸ ਤੋਂ ਬਾਅਦ ਉਰਲੇ ਸਨ ਮੇਰੇ ਅਖਾੜੇ ਦੇ ਉਸਤਾਦ ਸਨ ਹੀਰਾ ਸਿੰਘ, ਉਹਦੇ ਬਾਪ ਸਨ ਲੰਬੜਦਾਰ ਇਕਬਾਲ ਸਿੰਘ, ਉਹਦੇ ਵੱਡੇ ਭਰਾ ਸਨ ਰਘਵੀਰ ਸਿੰਘ ਥਾਣੇਦਾਰ, ਉਹਦੇ ਦੋ ਭਰਾ ਛੋਟੇ ਸਨ, ਉਹ ਜੌੜੇ ਸਨ, ਇਹ ਅ- ਦਲੀਪ ਸਿੰਘ ਤੇ ਜਗੀਰ ਸਿੰਘ, ਉਹ ਮੇਰੇ ਜਮਾਤੀ ਸਨ, ਉਹ ਵੀ ਪੰਜਵੀਂ ਪੜ੍ਹਦੇ ਹਨ।
ਅੱਛਾ। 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 ਸਹੀ।
ਹਾਂ, ਉਦੋਂ ਛੋਟੇ ਸਨ ਉਹ, ਇੱਕ ਨੌ ਸਾਲ ਦਾ ਸੀ, ਇੱਕ ਪੰਜ ਸਾਲ ਦਾ ਸੀ, ਰਜਵੰਤ ਤੇ ਜਸਵੰਤ।
ਸਹੀ। ਅੱਛਾ।
ਹਾਂਜੀ, ਉਹਨਾਂ ਚੋਂ ਇੱਕ ਪਤਾ ਲੱਗਾ ਹੈ ਕਿ ਜਿਹੜੇ ਉਹ ਛੋਟੇ ਸਨ ਨਾ, ਉਹਨਾਂ ਚੋਂ ਇੱਕ ਹੈ, ਦੂਜੇ ਪੰਜ ਜਿਹੜੇ ਨੇ ਪੂਰੇ ਹੋ ਗਏ।
ਪੂਰੇ ਹੋ ਗਏ ਨੇ। ਅੱਛਾ, ਉਹ ਪਤਾ ਕਿਵੇਂ ਲੱਗਾ? ਤੁਹਾਡੇ ਨਾਲ ਕੋਈ ਰਾਬਤਾ ਹੋਇਆ ਕੋਈ?
ਉਹ ਇੱਥੇ ਆਇਆ ਸੀ ਇੱਕ ਮੁੰਡਾ, ਉਦੋਂ ਅੱਠ ਸਾਲ ਦਾ ਸੀ, ਇੱਥੋਂ ਗਿਆ।
ਜਦੋਂ ਇੱਥੋਂ ਗਿਆ? ਉਹ ਕਿਹਦਾ ਮੁੰਡਾ ਸੀ?
ਉਹ ਇਸ ਇਸ ਨਹੀਂ, ਉਹ ਸਿੰਧੀ ਉਹਨਾਂ ਨੂੰ ਆਂਹਦੇ ਹਨ, ਇਫਤਾਰ ਉਹਦਾ ਨਾਂ ਸੀ।
ਇਕ- ਇਕਬਾਲ ਸਿੰਘ ਦਾ?
ਅੱਠਾਂ ਸਾਲਾਂ ਦਾ ਸੀ ਜਦੋਂ ਗਿਆ ਸੀ ਤੇ ਆਇਆ ਸੀ ਤੇ ਚਿੱਟੀ ਦਾੜ੍ਹੀ ਸਾਸੂ।
ਅੱਛਾ।
ਹਾਂ, ਤੇ ਉਹ ਸਾ- ਇੱਥੇ ਮਿਲਦਾ ਮਿਲਦਾ ਨਾ, ਉਹ ਭਈਆ ਉਹ ਸੀ ਨਾ ਹਾਫਜ਼ ਅਹਿਸਾਨੁੱਲਾ, ਇਹ ਇਹਨੂੰ ਦਿਲ ਦੀ ਬਿਮਾਰੀ ਹੋ ਗਈ ਸੀ ਤੇ ਹਿੰਦੁਸਤਾਨ ਹਿੰਦੁਸਤਾਨ ਗਿਆ ਸੀ ਨਾ, ਤੇ ਉੱਥੇ ਫਿਰ ਉਹ ਇਹਨੂੰ ਮਿਲਿਆ ਸੀ, ਉਹ ਇਹਨੂੰ ਫਿਰ ਇੱਥੇ ਮਿਲਣ ਆਇਆ ਸੀ ਤੇ ਮੇਰੀ ਭੈਣ ਨੂੰ ਮਿਲਿਆ ਸੀ ਨਾ ਰਾਜਾਂ ਦੀ ਗਲੀ।
ਹਾਂਜੀ। ਨਹੀਂ ਨਹੀਂ, ਜੀ ਜੀ। ਹਾਂ, ਸਹੀ ਜੀ।
ਅੱਛਾ।
ਆ, ਉਹਨੂੰ ਫਿਰ ਆਖਣ ਲੱਗਾ ਕਿ ਨਾ, ਮੁਲਾਕਾਤ ਮੈਂ ਗੁਜਰਾਂਵਾਲੇ ਹੁੰਦਾ ਸਾਂ ਮਸਜਿਦ ਵਿੱਚ।
ਫਿਰ ਤੁਹਾਡੇ ਨਾਲ ਵੀ ਮੁਲਾਕਾਤ ਹੋਈ? ਅੱਛਾ। ਅੱਛਾ।
ਹਾਂ, ਮੇਰੀ ਭੈਣ ਨੂੰ ਆਖਣ ਲੱਗਾ ਕਿ ਬਾਜੀ, ਇਹ ਭਾਜੀ ਜਿਹੜੇ ਇਸਮਾਈਲ ਭੁੱਲਦੇ ਸਨ ਤੁਹਾਡੇ, ਇਹ ਉਹ ਸ਼ਹਿਰ ਹੁੰਦੇ ਨੇ।
ਹੂੰ। ਹੂੰ ਹੂੰ ਹੂੰ।
ਹਾਂਜੀ, ਮੇਰੇ ਮੱਥੇ ਨਹੀਂ ਉਹ ਲੱਗਾ ਤੇ ਉਹ ਉਹ ਦੱਸਿਆ ਸੀ, ਉਹ ਫਿਰ ਦੱਸਿਆ ਨਾ, ਉਸ ਆਖਿਆ ਭਾਈ ਹੀਰਾ ਸਿੰਘ ਹੋਰਾਂ ਦੀ ਕੋਈ ਗੱਲ ਸੁਣਾ।
ਹੂੰ। ਅੱਛਾ।
ਅਖੇ ਉਹ ਇੱਕ ਹੈ ਜਿਹੜੇ ਛੋਟੇ ਸਨ ਨਾ, ਉਹਨਾਂ ਚੋਂ ਇੱਕ ਹੈ, ਇਹ ਨਹੀਂ ਪਤਾ ਕਿਹੜਾ ਹੈ।
ਹੂੰ। ਅੱਛਾ।
ਹਾਂਜੀ, ਤੇ ਪੰਜ ਜਿਹੜੇ ਨੇ ਉਹ ਪੂਰੇ ਹੋ ਗਏ ਨੇ।
ਪੂਰੇ ਹੋ ਗਏ ਨੇ। ਅੱਛਾ, ਹੁਣ ਅਸੀਂ ਖਾੜੇ ਵਾਲੀ ਤੁਹਾਡੇ ਕੋਲ ਗੱਲ ਸੁਣਨੇ ਆ। ਖਾੜਾ ਇੱਥੇ ਕਿਹਨੇ ਬਣਾਇਆ ਸੀ? ਉਹ ਕਿਹਨੇ ਸ਼ੁਰੂ ਕੀਤਾ?
ਤੇ ਚੌਧਰੀ ਸੀ ਮੁਹੰਮਦ, ਹਾਂਜੀ, ਪਹਿਲਾਂ ਰਿਹਾ ਸਾਂਸੀ ਸਨ।
ਅੱਛਾ। ਅੱਛਾ।
ਪਹਿਲਾਂ ਉਹ ਰਿਹਾ ਯਾਰੋ ਮੁਹੰਮਦ ਯਾਰ।
ਅੱਛਾ।
ਉਸ ਤੋਂ ਬਾਅਦ ਚੌਧਰੀ ਮੁਹੰਮਦ ਰਿਹਾ।
ਚੀਮਾ।
ਉਸ ਤੋਂ ਬਾਅਦ ਹੀਰਾ ਸਿੰਘ ਰਿਹਾ, ਮੇਰਾ ਉਸਤਾਦ।
ਅੱਛਾ। ਅੱਛਾ, ਇਸ ਖਾੜੇ 'ਚ?
ਅਖਾੜੇ ਐਸ ਖੂਹ ਤੇ ਸਾਡਾ ਸਾਡਾ
ਠੀਕ। ਖੂਹ ਦਾ ਕੀ ਨਾਂ ਸੀ?
ਇਹ ਸਾਬੂ, ਇਹ ਭਲਿਆਣਾ।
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 ਭਲਿਆਣਾ ਇੱਥੇ ਵੀ ਰਿਹਾ ਤੇ ਸਾਬੂਆਣਾ ਨਾਲ ਹੀ ਉਹ ਹੁਣ ਵਿੱਚ ਆ ਗਿਆ ਆ।
ਪਿੰਡ ਦੇ?
ਹਾਂ, ਇੱਥੇ ਵੀ ਇੱਥੇ ਵੀ ਰਿਹਾ।
ਹਾਜੀ ਸਾਹਿਬ, ਕਿੰਨੇ ਖੂਹ ਸਨ ਪਿੰਡ ਦੇ ਦੁਆਲੇ ਤੇ?
ਅਖਾੜੇ
ਸਾਗੂਆਣਾ ਤੇ ਭੁਆਣਾ ਨਹੀਂ, ਖੂਹ ਖੂਹ।
ਖੂਹ?
ਹਾਂ।
ਖੂਹ ਨੇੜੇ ਇਹ ਸਨ ਦੋਵੇਂ।
ਅੱਛਾ।
ਇੱਕ ਇੱਕ ਇਸ ਪਾਸੇ ਸੀ ਮੁੱਢਲਾ ਖੂਹ, ਕਬਰਸਤਾਨ ਕਬਰਸਤਾਨ ਦੇ ਵਿੱਚ ਆ ਗਿਆ ਹੈ।
ਇੱਥੇ ਬੁਰਜਾਂ ਵਾਲਾ ਸੀ ਇੱਥੇ।
ਅੱਛਾ।
ਹਾਂਜੀ, ਮੁੱਢਲਾ ਖੂਹ।
ਸਹੀ।
ਹਾਂ, ਇੱਕ ਹੋਰ ਸੀ।
ਇਹ ਟੂਟੀਆਂ ਵਾਲਾ ਹੈ।
ਦੁਪੱਟਾ ਕੂ ਟੂਟੀਆਂ ਵਾਲਾ।
ਹਾਂ, ਇੱਕ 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 ਬੁਰਜਾਂ ਬੁਰਜਾਂ ਵਾਲਾ ਸੀ ਖੂਹ।
ਅੱਛਾ, ਖਾੜੇ ਦੇ ਵਿੱਚ। ਹਾਜੀ ਸਾਹਿਬ, ਖਾੜੇ ਦੇ ਵਿੱਚ ਕਿਹੜੇ ਕਿਹੜੇ ਹੋਰ ਤੁਹਾਡੇ ਸੰਗੀ ਬੇਲੀ ਭਲਵਾਨ ਸਨ? ਉਹਨਾਂ ਦੇ ਕੋਈ ਨਾਂ ਜ਼ਿਹਨ ਚ ਹੋਣ?
ਉਹ ਉਹ ਵੀ ਫੌਤ ਹੋ ਗਿਆ ਉਦੋਂ, ਦੀਨਦਾਰ ਹੋ ਗਏ ਹਨ। ਪਹਿਲਾਂ ਸਾਂਸੀ ਸੀ ਨਾ, ਫਿਰ ਦੀਨਦਾਰ ਹੋ ਗਿਆ ਸੀ ਗੁਲਾਮ ਰਸੂਲ।
ਅੱਛਾ। ਅੱਛਾ।
ਹਾਂਜੀ, ਉਹ ਉਹ ਸੀ ਮੇਰਾ ਲੰਗੋਟੀਆ ਯਾਰ।
ਅੱਛਾ, ਇੱਕ ਹੋਰ ਵੀ ਦੱਸ ਜੋ ਤੁਹਾਡੇ ਨਾਲ ਜ਼ੋਰ ਕਰਦਾ ਰਿਹਾ।
ਹਾਂ,
ਉਹਦਾ ਕੀ ਨਾਂ ਸੀ?
ਉਹ ਹੀਰਾ ਸਿੰਘ।
ਸਰਦਾਰ ਹੀਰਾ ਸਿੰਘ। ਅੱਛਾ।
ਉਹ ਸਾਡੇ ਤੋਂ ਤਕੜਾ ਸੀ ਨਾ, ਉਸਤਾਦ ਸੀ ਸਾਡਾ।
ਅੱਛਾ, ਉਸਤਾਦ ਸੀ। ਨਹੀਂ ਕਿ ਹੀਰਾ ਸਿੰਘ ਦੇ ਆਪਣੇ ਕੋਈ ਬਾਲ ਜਾਂ ਹੋਰ ਕੋਈ ਸਿੱਖਾਂ ਦੇ ਬਾਲ?
ਹਾਂ, ਉਹਦੀ ਇੱਕੋ ਲੜਕੀ ਸੀ ਤੇ ਲੜਕਾ ਉਹਦਾ ਮੈਨੂੰ ਜਾ ਕੇ ਲਿਖਿਆ ਸਾਸੂ ਦੇ ਰਾਹ ਵਿੱਚ ਉਹ ਹੋਇਆ ਸੀ।
ਅੱਛਾ, ਕਤਲ ਹੋ ਗਿਆ ਸੀ, ਫੌਤ ਹੋ ਗਿਆ ਸੀ?
ਨਹੀਂ,
ਅੱਛਾ, ਬੇਟਾ ਰਾਹ 'ਚ ਹੋਇਆ, ਪੈਦਾ ਹੋਇਆ।
ਬੇਟਾ ਪਾ ਰਾਹ 'ਚ ਹੋਇਆ।
ਅੱਛਾ ਅੱਛਾ, ਇੱਥੇ ਉਹਦੀ ਬੇਟੀ ਹੋਈ ਸੀ?
ਹਾਂ, ਉਹ ਚਾਰ ਸਾਲ ਦੀ ਸੀ।
ਅੱਛਾ ਅੱਛਾ।
ਹਾਂ, ਤੇ ਉਹ
ਠੀਕ ਹੋ ਗਿਆ। ਬੇਟੀ ਦਾ ਕੋਈ ਨਾਂ ਜ਼ਿਹਨ 'ਚ ਹੋਵੇ, ਕੀ ਸੀ?
ਉਹਦਾ ਬੇਟੀ ਦਾ ਨਾਮ ਹੈ ਸੀ ਤੇ ਮਨਜੀਤ, ਤੇ ਅਸੀਂ ਲਾਡਾਂ ਨਾਲ ਬੀਬਾ ਆਂਦੇ ਹੁੰਦੇ ਸਾਂ।
ਮਨਜੀਤ।
ਹਾਂ,
ਮਨਜੀਤ ਨਾਂ ਸੀ ਹੀਰਾ ਸਿੰਘ ਦੀ ਬੇਟੀ ਦਾ, ਤੇ ਲਾਡਾਂ ਨਾਲ ਕੀ ਆਂਦੇ ਸੋ?
ਬੀ ਬੀਬਾ।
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 ਹਾਂ, ਉਹ ਉਹ ਸਵੇਰੇ ਮੇਰੇ ਕੋਲ ਆ ਜਾਂਦੇ ਸੀ ਤੇ ਰਾਤ ਨੂੰ ਫਿਰ ਹੀਰਾ ਸਿੰਘ ਹੀ ਖੜਦਾ ਹੁੰਦਾ।
ਠੀਕ ਹੋ ਗਿਆ ਹੁਣ। ਅੱਛਾ ਅੱਛਾ ਅੱਛਾ। ਹੋਰ ਕਿਹੜੇ ਕਿਹੜੇ ਕੋਈ ਭਲਵਾਨ ਸਨ ਜਿਹੜੇ ਨਾਲ ਘੋਲ ਕਰ?
ਉਹ ਹਿੰਦੂ ਸੀ, ਬਨਾਰਸੀ।
ਅੱਛਾ।
ਉਹ ਲਾਹੌਰ ਹੁੰਦਾ ਸੀ, ਬਾਰ੍ਹਵੀਂ ਜਮਾਤ ਤੇ ਪੜ੍ਹਦਾ ਸੀ ਤੇ ਉਹ ਉੱਥੇ ਹੀ ਜ਼ੋਰਦਾਰ ਕਰਦਾ ਸੀ, ਕਦੀ ਮੇਲੇ ਸ਼ੇਲੇ 'ਚ ਆਉਂਦਾ ਸੀ।
ਹਾਂ।
ਉਹ ਬੜਾ ਸੋਹਣਾ ਜਵਾਨ ਸੀ, ਬਨਾਰਸੀ ਲਾਲ।
ਅੱਛਾ, ਸਹੀ। ਇਹ ਤੇ ਹੋ ਗਈ ਖਾੜੇ ਦੀਆਂ ਗੱਲਾਂ। ਵੇਖੋ ਜੀ, ਹਾਜੀ ਸਾਹਿਬ ਨੇ ਖਾੜਾ, ਤੇ ਫਿਰ ਹਾਜੀ ਸਾਹਿਬ, ਪਾਕਿਸਤਾਨ ਬਣਨ ਤੋਂ ਬਾਅਦ ਵੀ ਖਾੜਾ ਚੱਲਦਾ ਰਿਹਾ ਕਿ ਬੰਦ ਹੋ ਗਿਆ ਫਿਰ?
ਹਾਂ, ਨਹੀਂ, ਮੈਂ ਹਿੰਦੂ ਜਾਣ ਤੋਂ ਬਾਅਦ ਮੈਂ ਦੰਗਵਾਂ 'ਚ ਘੁਲਦਾ ਰਿਹਾ ਅੱਠ ਸਾਲ,
ਅੱਛਾ, ਇਹ ਉਹ ਖਾੜਾ ਫਿਰ ਬੰਦ ਹੋ ਗਿਆ?
ਉਹ ਬੰਦ ਹੋ ਗਿਆ।
ਅੱਛਾ ਅੱਛਾ, ਠੀਕ ਹੋ ਗਿਆ। ਅੱਛਾ ਹਾਜੀ ਸਾਹਿਬ, ਹੋਰ ਕੋਈ ਨਾਂ ਯਾਦ ਹੋਣ ਜਿਨ੍ਹਾਂ ਨਾਲ ਕੋਈ ਮਿਲਨ ਵਰਤੋਂ ਸੀ ਪਿੰਡ ਦੇ ਵਿੱਚ, ਕਿਹੜੇ ਕਿਹੜੇ ਬੰਦੇ?
ਸਾਰਿਆਂ ਨਾਲ ਹੀ ਵਰਤੋਂ ਸੀ।
ਇਹ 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 ਤੇ ਪਤਾ ਲੱਗ ਗਿਆ ਨਾ। ਤੇ ਅੱਗੋਂ ਇਹਨਾਂ ਦੇ ਦੂਜੇ ਸਨ ਤੇ ਬਲਵੰਤ ਸਿੰਘ।
ਅੱਛਾ।
ਉਹਦਾ ਉਹਦਾ ਬਾਪ ਸੀ ਲਾਲ ਸਿੰਘ, ਉਹਨੂੰ ਅਸੀਂ ਬਾਪੂ ਆਂਹਦੇ ਹੁੰਦੇ ਸਾਂ ਦਾਦਿਆਂ ਦੇ ਥਾਂ 'ਤੇ।
ਅੱਛਾ।
ਉਹਦਾ ਅੱਗੋਂ ਬਲਵੰਤ ਸਿੰਘ ਦਾ ਮੁੰਡਾ ਮੇਰੇ ਨਾਲ ਪੜ੍ਹਦਾ ਸੀ, ਉਹ ਵੀ ਪੰਜਵੀਂ।
ਅੱਛਾ।
ਤੇ ਉਹ ਆਇਆ ਸੀ ਇੱਥੇ ਆਪਣਾ ਛਾਉਣੀ।
ਛਾਉਣੀ।
ਛਾਉਣੀ ਛਾਉਣੀ ਆਇਆ ਸੀ ਤੇ ਮੈਂ ਕੁਝ ਨਾਲ ਹੁੰਦਾ ਸਾਂ। ਉਹ ਆਪਣੇ ਮਕਾਨ ਦੇ ਵਿੱਚ ਬੈਠਾ ਹੋਇਆ ਸੀ ਤੇ ਇਹ ਤੇ ਮੈਨੂੰ ਦੱਸਿਆ ਸੀ।
ਇਹ ਬ੍ਰਿਗੇਡੀਅਰ ਸੀ, ਉਹ ਆਏ ਹਨ ਮਿਲਣ।
ਹਾਂਜੀ।
ਅੱਛਾ, ਫੌਜੀ ਸੀ ਉਹ? ਫੌਜ 'ਚ ਭਰਤੀ ਹੋ ਗਏ?
ਬ੍ਰਿਗੇਡੀਅਰ ਸੀ।
ਨਹੀਂ, ਉਹ ਸੀ ਇਹ ਕੀ ਉਹਨੂੰ ਆਂਹਦੇ ਬ੍ਰਿਗੇਡੀਅਰ।
ਬ੍ਰਿਗੇਡੀਅਰ
ਆਹੋ, ਆਰਮੀ ਦਾ ਸੀ।
ਇੰਡੀਆ ਬ੍ਰਿਗੇਡੀਅਰ ਲੱਗ ਗਿਆ ਸੀ ਇੰਡੀਆ 'ਚ।
ਉਹਦੇ ਨਾਲ ਉਹ ਕੰਮ ਕਰਦਾ ਸੀ ਬਾਹਰ।
ਅੱਛਾ।
ਤੇ ਉਹਦਾ ਹੋ ਗਿਆ ਸੀ ਫਾਲਜ, ਇਹਦਾ ਪਤਾ ਲੈਣ ਆਇਆ ਸੀ।
ਕਿਹਦਾ ਭਲਾ?
ਐਮਐਨਏ ਜਿਹੜਾ ਨਹੀਂ ਹੁੰਦਾ ਇਧਰ ਗੁਜਰਾਂਵਾਲੇ ਦੇ ਵਿੱਚ
ਬ੍ਰਿਗੇਡੀਅਰ ਯਾਨੀ ਕਿ?
ਬ੍ਰਿਗੇਡੀਅਰ ਅਸਗਰ ਦੀ ਆਏ ਆ।
ਬ੍ਰਿਗੇਡੀਅਰ ਅਸਗਰ ਉਹਦਾ
ਅੱਛਾ, ਬ੍ਰਿਗੇਡੀਅਰ ਅਸਗਰ,
ਉਹਦਾ
ਪਤਾ ਲੈਣ ਆਇਆ ਸੀ।
ਉਹਦਾ ਪਤਾ ਲੈਣ ਆਇਆ।
ਪਤਾ ਲੈਣ ਆਇਆ।
ਹਾਂ, ਨਾਲ
ਵਾਹ।
ਨਹੀਂ ਨਹੀਂ
ਨਾਲ ਮੁੰਡਾ ਸੀ, ਪੋਤਰਾ।
ਅੱਛਾ, ਫਿਰ ਉਹ ਤੁਹਾਨੂੰ ਮਿਲਿਆ?
ਮੈਨੂੰ ਨਾ ਨਾ ਮਿਲਿਆ।
ਅੱਛਾ, ਉਹ ਤੁਹਾਡਾ ਜਮਾਤੀ ਸੀ ਉਹ?
ਉਹ ਜਮਾਤੀ ਸੀ। ਉਹ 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 ਇਸ ਮੈਨੂੰ ਦੱਸਿਆ ਸੀ
ਉਹ ਸਾਡੇ ਕੋਲ ਹੀ ਆਇਆ ਹਨ ਵੇਲੇ ਜੀ।
ਅੱਛਾ।
ਕਿ ਤੁਹਾਡਾ ਨਾਂ ਲੈਂਦਾ ਸੀ ਤੇ ਆਂਹਦਾ ਸੀ, ਯਾਰ ਇੱਥੇ ਭਾਜੀ ਹੁੰਦੇ ਸਨ, ਇਸਮਾਇਲ ਘੋਲਦੇ ਹੁੰਦੇ ਸਨ।
ਹਾਂ, ਹਾਜੀ ਇਸਮਾਇਲ ਨੂੰ ਮਿਲਣਾ।
ਤੇ ਮੈਂ ਆਖਿਆ ਸੀ ਸਾਡੇ ਉਸਤਾਦ ਨੇ ਤੇ ਉਹ ਸ਼ਹਿਰ ਟੁਰ ਗਏ ਨੇ ਕੁਦਰਾਂ ਵਾਲੇ ਮਸਜਿਦ ਦੇ।
ਹਾਂ ਹਾਂ। ਅੱਛਾ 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 ਅੱਛਾ।
ਮੈਨੂੰ ਨੇ ਇਹ ਹੁਣ ਅਸੀਂ ਨਾ ਪੂਰੀ ਬੱਸ ਲੈ ਕੇ ਆਵਾਂਗੇ।
ਹਾਂ,
ਉਹ ਨਾਂ ਸ਼ਾਂ ਨਹੀਂ ਦੱਸਿਆ, ਫਿਰ ਮੈਨੂੰ ਪਤਾ ਲੱਗ ਗਿਆ ਉਹਦਾ ਉਹਦਾ ਉਹ ਉਹਦਾ ਨਾਂ ਆਪਣੇ ਥਾਂ ਤੇ ਹੀ ਬੈਠਾ ਹੋਇਆ ਸੀ।
ਹਾਂ ਹਾਂ, ਤੇ ਹਵੇਲੀ 'ਚ ਬੈਠਾ ਰਿਹਾ ਉਹਨਾਂ।
ਹੈਂ ਜੀ। ਹਾਂ।
ਸਹੀ। ਅੱਛਾ, ਇਹ ਹੋ ਗਿਆ। ਹੋਰ ਹਾਜੀ ਸਾਹਿਬ ਕੋਈ ਜ਼ਿਹਨ ਚ ਹੋਣ ਨਾ?
ਹੋਰ ਇਹ ਜਿਹੜਾ ਤੁਹਾਨੂੰ ਜੋਗਿੰਦਰ ਸਿੰਘ ਦੱਸਿਆ, ਜਿਹੜਾ ਵਜ਼ੀਰ ਆਲਾ ਜਾ ਕੇ ਹੋਇਆ ਸੀ, ਇਹਦਾ ਲੜਕਾ ਆਇਆ ਸੀ, ਉਹ- ਉਹਦੀ ਮਾਂ ਤੇ ਉਹਦਾ ਲੜਕਾ ਆਪਣੇ ਮਕਾਨ ਵਿੱਚ।
ਅੱਛਾ। ਹਾਂ ਹਾਂ।
ਹਵੇਲੀਆਂ ਵੇਖਣ ਇੱਥੇ।
ਆ ਇੰਡੀ- ਇੰਡੀਆ ਤੋਂ।
ਅੱਛਾ, ਜਦੋਂ ਇੱਥੋਂ ਗਿਆ ਜੋਗਿੰਦਰ ਸਿੰਘ, ਉਹਦੀ ਉਮਰ ਕਿੰਨੀ ਸੀ?
ਉਹ ਉਹਦੀ ਉਮਰ ਹੈ ਸੀ ਕੋਈ ਪੈਂਤੀ ਕੁ ਸਾਲ, ਪੈਂਤੀ ਚਾਲੀ ਸਾਲ ਦੀ।
ਅੱਛਾ ਅੱਛਾ ਅੱਛਾ, ਤੁਹਾਡੇ ਤੋਂ ਵੱਡਾ ਸੀ ਉਹ ਥੋੜਾ?
ਵੱਡਾ, ਵਾਹਵਾ ਵੱਡਾ ਸੀ ਉਹ। ਹਾਂ, ਹੀਰਾ ਸਿੰਘ ਦਾ ਚਾਚਾ ਲੱਗਦਾ।
ਹੀਰਾ ਸਿੰਘ ਦਾ ਚਾਚਾ ਲੱਗਦਾ ਸੀ।
ਹਾਂ। ਅੱਛਾ, ਉਹ ਉਹ ਦੱਸਦੇ ਸਨ, ਉਹ ਜਿਹੜਾ ਮੁੰਡਾ ਨਾਲ ਸੀ ਨਾ ਉਹਦੇ, ਉਹ ਸਾਰੇ ਹਾਈ ਕੋਰਟ ਦਾ ਅਫਸਰ ਸੀ।
ਅੱਛਾ। ਹੂੰ।
ਹਾਈ ਕੋਰਟ।
ਅੱਛਾ, ਜਿਹੜਾ ਉਹ ਜੋਗਿੰਦਰ ਸਿੰਘ ਦਾ ਮੁੰਡਾ ਜਿਹੜਾ ਨਾਲ ਆਇਆ ਸੀ, ਉਹ ਉੱਥੇ ਮੌਜੂਦਾ ਹਾਈ ਕੋਰਟ ਦਾ ਅਫਸਰ ਸੀ ਕੋਈ ਜਾਂ ਜਾਂ ਜੱਜ ਹੋਣਾ ਜਾਂ?
ਜੋਗਿੰਦਰ ਸਿੰਘ ਦਾ। ਹਾਂ, ਅਫਸਰ ਜਿੰਨੇ ਆ ਜਿੰਨੇ ਜਿੰਨੇ ਹਾਈ ਕੋਰਟ ਹਨ, ਸਾਰਿਆਂ ਦਾ ਵੱਡਾ ਅਫਸਰ ਸੀ।
ਅੱਛਾ। ਸਹੀ।
ਹਾਂ, ਮੇਰੇ ਮੱਥੇ ਨਹੀਂ ਸੀ ਲੱਗਾ।
ਚੀਫ ਜਸਟਿਸ ਸਮਝੋ।
ਅੱਛਾ, ਨਹੀਂ ਹੁਣ ਤੁਹਾਡੇ ਮੱਥੇ ਲੱਗ ਕੇ ਕਿ ਵੇਖੋ ਹੁਣ ਵੀਡੀਓ ਸਾਰੇ ਵੇਖਣਗੇ, ਸਾਰੇ ਤੁਹਾਡੇ ਮੱਥੇ ਲੱਗਣਗੇ।
ਹੁਣ ਸਾਡੇ ਮੱਥੇ ਸਾਰੇ ਲੱਗਣਗੇ, ਵੇਖਿਆ ਜੇ ਤੁਹਾਨੂੰ ਸ਼ਾਮ ਨੂੰ ਪਹਿਲਾਂ ਇੱਥੇ ਸਾਰੇ ਪ੍ਰੋਗਰਾਮ ਆਉਣੇ ਨੇ।
ਹਾਂ। ਅੱਛਾ, ਹਾਜੀ ਸਾਹਿਬ ਕੀ ਦੱਸ ਰਹੇ ਹੋ ਹੋਰ ਪਿੰਡ ਦੀ ਕੋਈ ਗੱਲਾਂ ਬਾਤਾਂ, ਹੋਰ ਬੰਦਿਆਂ ਦੇ ਨਾਂ ਜਿਹੜੇ ਜਿਹੜੇ ਕੋਈ?
ਬੰਦਿਆਂ ਦੇ ਲਹਿੰਦੇ ਪਾਸੇ ਦੇ ਸਿੱਖ ਸਨ, ਉਹਨਾਂ ਦਾ ਨਾਂ ਸੀ ਸੋਹਣ ਸਿੰਘ, ਤੇ ਕਪੂਰ ਸਿੰਘ ਤੇ ਭਗਵਾਨ ਸਿੰਘ, ਨਿਹਾਲ ਸਿੰਘ, ਜਗੀਰ ਸਿੰਘ, ਦਲੀਪ ਸਿੰਘ। ਹਾਂਜੀ, ਉਧਰ ਵੀ ਦਲੀਪ ਸੀ ਇੱਕ।
ਅੱਛਾ, ਇਹ ਲਹਿੰਦੇ ਪਾਸੇ ਸਨ ਸਾਰੇ?
ਹਾਂਜੀ, ਲੈਂਦਾ।
ਅੱਛਾ।
ਤੇ ਹੋਰ ਇ- ਇੱਧਰ ਸਿੱਖ ਸਨ ਜਿਹੜੇ ਉਹਨਾਂ ਨੂੰ ਸਿੰਧੀ ਕਹਿੰਦੇ ਹਨ, ਸਿੰਧੀਏ।
ਦੱਖਣ ਵਾਲੇ ਪਾਸੇ।
ਉਹ ਸਿੰਧ 'ਚ ਰਹੇ ਹਨ।
ਅੱਛਾ। ਹਾਂ।
ਜ਼ਮੀਨ ਵੀ ਇੱਥੇ ਉਹਨਾਂ ਦੀ ਸੱਤ ਮੁਰੱਬੇ ਸੀ। ਹਾਂਜੀ।
ਅੱਛਾ।
ਉਹ ਵੀ ਪੰਜ ਭਰਾ ਸਨ, ਭਗ- ਆਪਣਾ ਤੇ ਭਗਵਾਨ ਸਿੰਘ, ਕਰਤਾਰ ਸਿੰਘ, ਇਹ ਇਸ ਇਹ ਪੰਜ ਭਰਾ ਸਨ।
ਅੱਛਾ।
ਤੇ ਹਿੰਦੂਆਂ ਦੇ ਵੀ ਨਾਂ ਸਨ।
ਅੱਛਾ।
ਹਿੰਦੂ ਮੁੰਡੇ ਵੀ ਮੇਰੇ ਨਾਲ ਪੜ੍ਹਦੇ ਸਨ।
ਉਹਨਾਂ ਦੇ ਕੋਈ ਨਾਂ ਜ਼ਿਹਨ ਚ ਹੋਣ?
ਹਾਂ, ਹੁਣ ਉਹਨਾਂ ਦੇ ਨਾਂ ਸਨ ਸ਼ੋਰੀ ਲਾਲ, ਰਾਮ ਲਾਲ, ਚਰਨਜੀਤ।
ਅੱਛਾ। ਅੱਛਾ। ਹਾਂ ਹਾਂ।
ਹਾਂਜੀ, ਤੇ ਉਹ ਇਹ ਇਸ ਤਰ੍ਹਾਂ ਦੇ ਉਹਨਾਂ ਉਹਨਾਂ ਦੇ ਨਾਂ ਨਾਂ ਸਨ।
ਠੀਕ। ਤੇ ਹਿੰਦੂਆਂ ਦਾ ਇੱਥੇ?
ਬਲਦੇਵ।
ਅੱਛਾ, ਬਲਦੇਵ।
ਬਲਦੇਵ ਬਲਦੇਵ।
ਸਹੀ। ਤੇ ਹਿੰਦੂਆਂ ਦਾ ਇੱਥੇ ਜਿਵੇਂ ਸਿੱਖਾਂ ਦਾ ਤੇ ਯਕੀਨਨ ਵਾਹੀ ਬੀਜੀ ਵਾਲਾ ਕੰਮ ਹੋਣਾ ਹੈ, ਖੂਹ ਹੋਣੇ ਨੇ ਉਹਨਾਂ ਦੇ ਆਪਣੇ ਇੱਥੇ, ਤੇ ਹਿੰਦੂਆਂ ਦੇ ਕੀ ਕੰਮ ਸਨ?
ਆਹੋ।
ਉਹੀ ਜਿਹੜਾ ਵਿਆਜ ਦਾ ਹੀ, ਖੱਤਰੀ?
ਹਿੰਦੂਆਂ ਹਿੰਦੂਆਂ ਹਿੰਦੂ ਜ਼ਿਆਦਾ ਨੌਕਰੀਆਂ ਤੇ ਸਨ ਤੇ ਇੱਥੇ ਦੁਕਾਨਾਂ ਪਾਈਆਂ ਹੋਈਆਂ ਹਨ ਉਹਨਾਂ ਨੇ।
ਅੱਛਾ।
ਆਹੋ, ਇਹਦੇ ਦੁਕਾਨਦਾਰੀ ਕਰਦੇ ਹਨ, ਨੌਕਰੀਆਂ ਵੀ ਕਰਦੇ ਹਨ।
ਹਾਂ।
ਤੇ ਇਹ ਜਿਹੜੇ ਆ ਸਾਡੇ ਸਿੱਖ ਸਨ ਹੈ, ਇਹ ਬੜੇ ਸਨ, ਨਾ ਇਹ ਇਹ ਝਟਕਾ ਖਾਂਦੇ ਹਨ, ਨਾ ਇਹ ਸ਼ਰਾਬ ਪੀਂਦੇ ਸਨ।
ਅੱਛਾ। ਹਾਂ। ਹਾਂ। ਅੱਛਾ।
ਹਾਂਜੀ, ਕੋਈ ਕੰਮ ਨਹੀਂ ਸਨ ਐਸਾ ਕਰਦੇ, ਇਹਨਾਂ ਦਾ ਕੰਮ ਬੜਾ ਹੀ ਅੱਛਾ ਸੀ।
ਹੀਰਾ ਸਿੰਘ ਦਾ ਜਿਹੜਾ ਸੀ?
ਹੀਰਾ ਸਿੰਘ ਦੀ, ਜੋਗਿੰਦਰ ਸਿੰਘ ਦੀ।
ਜੋਗਿੰਦਰ ਸਿੰਘ ਹੋਰੀ।
ਜੋਗਿੰਦਰ ਸਿੰਘ ਦੀ ਮਾਂ ਦਾ ਇਹ ਇਹ ਸੀ ਕਿ ਜਿਹੜੀ ਬੀਬੀ ਰੰਡੀ ਹੋ ਜਾਣੀ ਹੈ ਮੁਸਲਮਾਨੀ, ਉਹਦੀ ਧੀ ਪੰਜ ਚਾਰ ਸਾਲ ਦੀ ਹੋਵੇ ਤੇ ਉਹਨੂੰ ਲੈ ਜਾਣਾ, ਉਹਨੂੰ ਨੂੰਹ ਨਾਲ ਘੱਲ ਛੱਡਣਾ, ਜਾ ਕੇ ਬਾਲ ਖਿਡਾਣੇ ਪਏ, ਧੀ ਨਾਲ ਘੱਲ ਛੱਡਦਾ, ਜਵਾਨ ਹੋਣਾ ਤੇ ਆਖਣਾ ਰਿਸ਼ਤਾ ਵੇਖੋ ਬਈ ਕੁੜੀ ਜਵਾਨ ਹੈ।
ਹੂੰ। ਅੱਛਾ। ਹੂੰ। ਹਾਂ।
ਹਾਂਜੀ।
ਸਹੀ।
ਇੱਥੋਂ ਪੰਜ ਗਈਆਂ ਹੋਈਆਂ ਹਨ ਕੁੜੀਆਂ ਪਹਿਲਾਂ ਹੀ।
ਅੱਛਾ।
ਜਦੋਂ ਅੱਪੜੇ ਨੇ ਨਾ ਰਾਵਰ, ਜ਼ਿਲ੍ਹਾ ਕਰਨਾਲ, ਉਸ ਵੇਲੇ ਜੋਗਿੰਦਰ ਸਿੰਘ ਦੇ ਕਈ ਖਤ ਆਏ ਨੇ ਕਿ ਵਾਘੇ ਆਓ ਤੇ ਕੁੜੀਆਂ ਲੈ ਜਾਓ।
ਹਾਂ। ਅੱਛਾ।
ਹਾਂਜੀ।
ਹਾਂ ਹਾਂ।
ਕੁੜੀਆਂ ਜਵਾਨ ਨੇ।
ਅੱਛਾ।
ਉਹ ਕਿਸੇ ਗੌਰ ਨਾਲ ਇੱਕ ਸਾਡੇ ਕਸ਼ਮੀਰੀਆਂ ਦੀ ਸੀ, ਉਹ ਤੇ ਮਰ ਗਈ।
ਅੱਛਾ। ਹਾਂ ਹਾਂ।
ਤੇ ਦੋ ਸਨ ਜੋਗੀ ਦੀਆਂ ਕੁੜੀਆਂ।
ਅੱਛਾ।
ਉਹ ਕਿਸੇ ਵੇਲੇ ਤੇ ਘੁਮਿਆਰ ਜਿਹੜਾ ਸੀ ਇਹ ਜਾ ਕੇ ਲੈ ਆਇਆ। ਹਾਂਜੀ, ਸਾਡੇ ਮਹੱਲੇ ਦਾ।
ਅੱਛਾ। ਹੂੰ।
ਤੇ
ਨਹੀਂ, ਇਹ ਜਦੋਂ ਆਪਣਾ ਵੰਡ ਹੋਈ ਤੇ ਫਿਰ ਉਹ ਨਾਲ ਹੀ ਲੈ ਗਏ ਇੱਥੋਂ ਆਪਣੇ ਕੋਲ?
ਉਹ ਪਹਿਲਾਂ ਟੁਰ ਗਈਆਂ ਹਨ ਵੰਡ ਤੋਂ।
ਅੱਛਾ, ਉਹਨਾਂ ਦਾ ਉੱਥੇ ਕੋਈ ਰਹਿਣ ਵਸੋਂ ਹੋਣੀ?
ਉਹ ਉਹ ਉੱਥੇ ਉਹ ਜੋਗਿੰਦਰ ਸਿੰਘ ਦੀ ਭੈਣ ਵਿਆਹੀ ਸੀ ਕੁੱਲਾ ਪੇ ਸ਼ਹਿਰ।
ਕੁੱਲਾ ਪੇ।
ਸ਼ਹਿਰ, ਕੁੱਲਾ ਸ਼ਹਿਰ ਹੈ।
ਕੁੱਲਾ ਸ਼ਹਿਰ ਉੱਥੇ, ਅੱਛਾ।
ਹਾਂ
ਉੱਥੇ ਉੱਥੇ ਛੱਡ ਆਂਦਾ ਸੀ, ਉਹ ਸਾਂਭਦੇ ਸਨ ਉਹਨਾਂ ਨੂੰ।
ਹਾਂ ਉਹ ਆ ਉਹ ਕਿਸੇ ਨੂੰਹ ਵੱਲ ਲੈ ਜਾਣਾ, ਨੂੰਹ ਦੇ ਨਾਲ ਬਾਲ ਪੈ ਖਿਡਾਣੇ, ਧੀ ਦੇ ਨਾਲ ਗੱਲ ਕਰਨਾ, ਬਾਲ ਪੈ ਖਿਡਾਣੇ, ਜਵਾਨ ਹੋਣਾ ਤੇ ਆਖਣਾ ਲੈ ਵੀ ਨੱਕਾ ਕਰੋ।
ਅੱਛਾ। ਹਾਂ ਹਾਂ। ਅੱਛਾ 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 ਅੱਛਾ, ਸਹੀ।
ਹਾਂਜੀ, ਇਹ ਉਹਨਾਂ ਦਾ ਇਹ ਅਮਲ ਸੀ।
ਹਾਂ।
ਉਹਦਾ ਘਰ ਬੋਲਦਾ ਸੀ ਬੀਬੀ ਭਿੰਡਰ ਤੇ
ਅੱਛਾ।
ਜੋਗਿੰਦਰ ਸਿੰਘ ਤੇ ਸੂਰਤ ਸਿੰਘ ਹੋਰਾਂ ਨੂੰ ਤੇ ਨਾਂ ਨਹੀਂ ਨਹੀਂ ਸੀ ਉਹਨਾਂ ਦਾ ਘਰ, ਆਂਦਾ ਸੀ ਬੀਬੀ ਭਿੰਡਰ ਦਾ ਘਰ।
ਅੱਛਾ ਅੱਛਾ, ਵੇਖੋ ਉਹਦਾ ਅਮਲ ਸੀ ਨਾ ਜੀ।
ਬੜੀ ਬੜੀ ਬ- ਨੇਕ ਬੀਬੀ ਸੀ, ਉਹਦਾ ਬੜਾ ਸ਼ੋਹਰਤ ਸੀ।
ਹਾਂ। ਅੱਛਾ, ਬੀਬੀ ਭਿੰਡਰ ਗਏ।
ਹਾਂ ਹਾਂ, ਭਿੰਡਰ ਜ਼ਾਤ ਸੀ, ਜ਼ਾਤ ਸੀ।
ਉਹ ਭਿੰਡਰ ਜ਼ਾਤ ਸੀ ਜੱਟਾਂ ਦੀ ਜਿਹੜੀ।
ਹਾਂ,
ਅੱਛਾ, ਤੇ ਜੋਗਿੰਦਰ ਸਿੰਘ ਹੋਰੀ ਇਹ ਭਿੰਡਰ ਹੀ ਸਨ ਜਾਂ ਉਹ ਬੀਬੀ ਭਿੰਡਰ?
ਉਹ ਚੀਨੇ ਚੀਮੇ ਸਨ, ਆ ਆ ਆ ਚੀਮੇ ਨੇ।
ਚੀਮੇ। ਹਾਂ।
ਉਹ ਸਾਡੇ ਚਾਚੇ ਦੀ ਸਨ ਨਾ, ਇਹਨਾਂ ਦੇ ਹਾਜੀ ਫਤਿਹ ਮੁਹੰਮਦ। ਉਹ ਦੱਸਦੇ ਹਨ ਮੈਨੂੰ ਕਿ ਪੁੱਤਰ ਸਾਡੀ ਸੱਤਵੀਂ ਪੀੜ੍ਹੀ ਹੈ, ਸਾਡਾ ਵੱਡਾ ਹੋਇਆ ਸੀ ਮੁਸਲਮਾਨ ਇਹਨਾਂ ਚੋਂ, ਅਸੀਂ ਵੀ ਚੀਮੇ ਹਾਂ ਤੇ ਸਿੱਖ ਵੀ ਚੀਮੇ ਹਾਂ।
ਅੱਛਾ ਅੱਛਾ ਅੱਛਾ, ਯਾਨੀ ਉਹ ਇੱਕ ਉਹਨਾਂ ਦੀ ਸੱਤਵੀਂ ਪੀੜ੍ਹੀ ਚੋਂ ਮੁਸਲਮਾਨ ਹੋ ਗਿਆ ਸੀ ਤੇ ਉਹਨਾਂ ਦੀ ਨਸਲ ਜਿਹੜੀ ਹੈ ਇਹ ਚੱਲਦੇ ਨੇ ਪਏ ਚੀਮਾ ਸਾਹਿਬ, ਹਾਜੀ ਸਾਹਿਬ।
ਹੋ ਗਿਆ। ਇਹ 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 ਚੱਲ ਇਹ ਇਹ ਚੱਲਦੇ ਨੇ। ਹਾਂਜੀ ਸਰ।
ਅੱਛਾ, ਤੇ ਉਹ ਫਿਰ ਆਪਣੇ ਉਹ ਸਿੱਖ ਸਰਦਾਰ ਹੀ ਰਹੇ।
ਹਾਂ,
ਸਹੀ, ਠੀਕ ਹੋ ਗਿਆ। ਤੇ ਹਾਜੀ ਸਾਹਿਬ, ਇਹ ਜਦੋਂ ਇੱਥੋਂ ਗਏ ਸਿੱਖ ਹਿੰਦੂ ਤੇ ਕੋਈ ਲੜਾਈ ਝਗੜਾ, ਕੋਈ ਆਇੰਦਾ ਕੋਈ ਮਾਮਲਾ?
ਨਹੀਂ, ਇਸ ਅਮਨ ਨਾਲ ਹੀ ਨਿਕਲ ਗਏ ਸਨ। ਹੋਈਆਂ ਲਾਂਭੇ ਸੁਣਦੇ ਰਹੇ ਹਾਂ।
ਹਾਂ।
ਇਹ ਇੱਥੇ ਹੀਰਾ ਸਿੰਘ ਦੇ ਘਰ ਹੀ ਸਾਰਾ ਪਿੰਡ ਹਿੰਦੂ ਸਿੱਖ ਮੁਸਲਮਾਨ ਇਕੱਠੇ ਹੋ ਗਏ।
ਸਹੀ।
ਤੇ ਇਹਦੀ ਬੀਵੀ ਸੀ ਸੀ ਨਾ, ਉਹ ਕੋਈ ਮਾਮਲਾ ਨਹੀਂ। ਮੈਂ ਉਹਨੂੰ ਆਖਿਆ, ਮੈਂ ਕਿਹਾ ਭਾ ਇਸ ਤੇ ਤੁਰ ਕੇ ਨਹੀਂ ਜਾ ਸਕਣਾ ਨਾਲ, ਤੇ ਤੂੰ ਚੱਲ ਘਰ ਤੇ ਉੱਥੇ ਰਾਤ ਰਾਤ ਵੱਡੇ ਦਾ ਤੁਹਾਨੂੰ ਘੋੜੀ ਤੋਂ ਬਹਾ ਕੇ ਛੱਡ ਆਵਾਂਗੇ।
ਅੱਛਾ। ਹਾਂ ਹਾਂ। ਅੱਛਾ,
ਵੱਡੇ ਨੂੰ ਫਿਰ ਅਸੀਂ ਛੱਡ ਕੇ ਆਏ ਉਹਨੂੰ। ਫਿਰ ਮੈਂ
ਇਹ ਕਿਹਦੀ ਬੀਵੀ ਨੂੰ ਤੁਸੀਂ ਕਿਹਾ?
ਹੀਰਾ ਸਿੰਘ ਦੀ।
ਹੀਰਾ ਸਿੰਘ, ਜਿਹੜਾ ਤੁਹਾਡਾ ਉਸਤਾਦ ਸੀ, ਭਲਵਾਨ।
ਹਾਂ ਹਾਂ,
ਸਹੀ ਸਹੀ ਸਹੀ। ਅੱਛਾ ਬਜ਼ੁਰਗੋ, ਇਹਦੇ ਬਾਰੇ ਚ ਇੱਕ ਹੋਰ ਮੈਂ ਤੁਹਾਨੂੰ ਗੱਲ ਪੁੱਛਣੀ ਸੀ ਕਿ ਕਿਹੜੀਆਂ ਕਿਹੜੀਆਂ ਉਸ ਵਕਤ ਇਹ ਹੁੰਦੇ ਸਨ ਇਹਨਾਂ ਦੇ ਰਸਮੋ ਰਿਵਾਜ, ਜਿਹੜਾ ਤੁਸੀਂ ਆਂਦੇ ਹੋ ਕਿ ਤੁਸੀਂ ਵੀ ਸ਼ਿਰਕਤ ਕਰਦੇ ਸੋ। ਇੱਕ ਤਾਂ ਤੁਹਾਂ ਦੱਸਿਆ ਉਹ ਜਗਰਾਤਾ, ਕੀ ਆਂਦੇ ਹੋਗੇ, ਕੀ ਹੁੰਦਾ ਸੀ?
ਦੁਸਹਿਰਾ।
ਦੁਸਹਿਰਾ। ਅੱਛਾ, ਦੁਸਹਿਰਾ, ਹੋਰ?
ਹਾਂ, ਬਸ ਇਹੋ ਦੁਸਹਿਰਾ ਉਹਨਾਂ ਦਾ ਸਾਲ ਬਾਅਦ ਹੁੰਦਾ ਸੀ।
ਅੱਛਾ, ਤੇ ਬਾਕੀ ਮੇਲਾ ਸ਼ੇਲਾ, ਵਿਸਾਖੀ?
ਮੇ- ਮੇਲੇ ਉਹਨਾਂ ਦੇ ਇੱਥੇ ਇੱਕ ਉਹ ਮੇਲਾ ਹੁੰਦਾ ਸੀ, ਕਿਤਾਬਾਂ 'ਚ ਉਹਦਾ ਨਾਂ ਸੀ ਖਿਆ ਦਾ ਮੇਲਾ, ਤੇ ਦੇਸੀ ਅਸੀਂ ਆਂਦੇ ਹਾਂ ਜੱਗ ਦਾ ਮੇਲਾ।
ਖਿਆ ਦਾ ਮੇਲਾ।
ਉਹ ਤ੍ਰੈ ਦਿਨ ਰਹਿੰਦਾ ਸੀ, ਉਹ ਦੁਨੀਆ ਤੇ ਮਸ਼ਹੂਰ ਸੀ।
ਜੱਗ ਦਾ ਮ- ਅੱਛਾ।
ਇੱਕ ਲੱਗਦੀ ਸੀ ਵਿਸਾਖੀ ਚੇਤਰ ਦੇ ਵਿੱਚ, ਚੇਤਰ ਚੌਦਾਂ ਨੂੰ ਆਂਦੇ ਸਨ ਉਹ ਦਰਬਾਰ।
ਹਾਂ। ਅੱਛਾ। ਸਹੀ।
ਹੈਂ, ਤੇ ਉਹ ਤੋਂ ਬਾਅਦ ਦੋ ਤ੍ਰੈ ਦਿਨ ਬਾਅਦ ਵਿਸਾਖੀ ਬੜੀ ਲੱਗਦੀ ਸੀ।
ਅੱਛਾ।
ਹਾਂਜੀ, ਬੜੇ ਮੇਲੇ ਦੋਵੇਂ ਲੱਗਦੇ ਹੁੰਦੇ ਆ।
ਸਹੀ।
ਠੀਕ ਹੋ ਗਿਆ। ਅੱਛਾ, ਤੇ ਇਹ ਜਿਹੜਾ ਮੰਦਿਰ ਹੈ, ਟੁਮਰੀ ਮੰਦਿਰ ਇੱਥੇ ਆ, ਟੋਮਰੀ ਮੰਦਿਰ, ਇੱਥੇ ਇਬਾਦਤ ਹੁੰਦੀ ਤੁਹਾਡੇ ਸਾਹਮਣੇ, ਤੁਹਾਂ ਵੇਖੀ ਹੈ ਤੁਹਾਡੇ ਸਾਹਮਣੇ?
ਟੋਮੜੀ।
ਨਹੀਂ ਨਹੀਂ, ਇਬਾਦਤ ਇੱਥੇ, ਇਬਾਦਤ ਇਹ ਸਾਲ ਬਾਅਦ ਹੀ ਉੱਥੇ ਹੁੰਦਾ ਸੀ।
ਹਾਂ।
ਲੋਕ ਲਾ ਲਾਂਭਦੀਆਂ ਬੀਬੀਆਂ ਵੀ ਆਉਂਦੀਆਂ ਹੁੰਦੀਆਂ ਹਨ।
ਹਾਂ।
ਹਾਂਜੀ, ਉਹਨੂੰ ਆਂਹਦੇ ਹੁੰਦੇ ਹਨ ਹਰੀਆਂ ਝਾੜੀਆਂ। ਹਰੀਆਂ ਕੀ ਤੇ ਸਵਾ ਸਵਾ ਪੜੋਪੀ ਕਣਕ ਉੱਥੇ ਨਹਾ ਕੇ ਤੇ ਉਹ ਉਹ ਡੋਲਣੀ।
ਅੱਛਾ। ਹੂੰ।
ਹਾਂਜੀ, ਤੇ ਉਹ ਅੱਗੇ ਜਾ ਕੇ ਆਖਣਾ, ਬੀਬੀ ਫਰਿਆ- ਫਰਿਆਦ ਲੈ ਜਾਓ।
ਹਾਂ।
ਉਹ ਚੌਲ ਹੋਣੇ ਕੁੱਟੇ ਹੋਏ ਤੇ ਵਿੱਚ ਸ਼ੱਕਰ ਮਿਲੀ ਹੋਣੀ।
ਅੱਛਾ।
ਤੇ ਉਹ- ਉਹ ਬੀਬੀਆਂ ਮੁਸਲਮਾਨਾਂ ਉੱਥੇ ਖਾਓ।
ਅੱਛਾ, ਇਹ ਜਿਹੜਾ ਮੰਦਿਰ ਦੇ ਵਿੱਚ ਹੈ, ਐਡਾ ਵੱਡਾ ਤਲਾਬ ਹੈ, ਇਹ ਪਾਣੀ ਕਿੱਥੋਂ ਪਾਉਂਦੇ ਹਨ?
ਹਾਂਜੀ,
ਖੂਹ ਦਾ ਪਾਣੀ ਪਾਣੀ
ਇਹ ਪਾਣੀ ਇਹਦੇ ਦੋ ਪੈਰ ਸਨ।
ਅੱਛਾ।
ਨਹਿਰੀ ਪਾਣੀ ਸੀ।
ਆਹ ਸਰਕਾਰੀ ਸਨ ਦੋ ਪੈਰ ਪਾਣੀ ਦੇ।
ਅੱਛਾ।
ਜਦੋਂ ਪਾਣੀ ਆਉਂਦਾ ਸੀ ਸੂਏ 'ਚ, ਪਹਿਲਾਂ ਇੱਥੇ ਆਉਂਦਾ ਸੀ।
ਸਹੀ ਸਹੀ। ਉਹ ਸੂਆ ਦਾ ਮਤਲਬ ਹੈ ਸ਼ੁਰੂ ਤੋਂ ਚੱਲਦਾ ਪਿਆ, ਜਿਹੜਾ ਇਬਨ ਅਲੀ ਵਾਲੇ ਪਾਸਿਓਂ ਆਣ ਡਿਆ।
ਆਹੋ, ਆ ਆ ਜਿਹੜਾ ਗੱਖੜ ਵਾਲਾ।
ਸਹੀ ਸਹੀ ਸਹੀ। ਅੱਛਾ ਅੱਛਾ ਬਜ਼ੁਰਗੋ, ਇੱਥੇ ਅ, ਬੱਦੋਕੀ ਦੇ ਨੇੜੇ ਤੇੜੇ ਕਿਹੜੇ ਕਿਹੜੇ ਪਿੰਡ ਹੁੰਦੇ ਸਨ ਹੋਰ ਪੁਰਾਣੇ?
ਪੁਰਾਣੇ ਪਿੰਡ ਆ ਗੱਖੜ, ਬੈਂਕੇ, ਛੀਨੇ, ਹਾਂਜੀ, ਮੜਿਆਲਾ, ਰਾਹ ਵਾਲੀ।
ਅੱਛਾ, ਉਹ ਅੱਛਾ। ਹਾਂ। ਹਾਂ। ਸਹੀ।
ਹਾਂ, ਇਹ ਸਾਰੇ ਪਿੰਡ ਵਿਚਕਾਰ ਸਾਡਾ ਸਾਡਾ ਹਾਂ, ਇਹ ਡੇਢ ਡੇਢ ਦੋ ਦੋ ਮੀਲ ਦੇ ਸਨ ਵਿਚਕਾਰ ਸਾਡਾ ਪਿੰਡ ਸੀ।
ਇਹਦੇ ਦੁਆਲੇ ਵਿਚਕਾਰ ਤੁਹਾਡਾ ਪਿੰਡ ਸੀ। ਸਹੀ। ਅੱਛਾ, ਇਹ ਜਿਹੜੀ ਛੁਰੀ ਮਾਰੀ ਸੀ, ਚਾਕੂ ਜਿਹਨੇ ਮਾਰਿਆ ਸੀ, ਉਹਦਾ ਕੀ ਨਾਂ ਸੀ?
ਜੋਗਿੰਦਰ।
ਜੋਗਿੰਦਰ। ਇਹ ਕਿਹਦਾ ਪੁੱਤਰ ਸੀ?
ਇਹ ਆਤਮਾ ਰਾਮ ਦਾ।
ਆਤਮਾ ਰਾਮ ਹਿੰਦੂ ਦਾ।
ਹਾਂ, ਹਿੰਦੂ ਦਾ।
ਅੱਛਾ, ਉਹਨ ਅੱਛਾ, ਜਦੋਂ ਇਹ ਛੁਰੀ ਵੱਜ ਗਈ, ਚਾਕੂ ਦਸ ਦਿਓ ਆਰ ਪਾਰ ਹੋ ਗਿਆ, ਤੇ ਅੱਜ ਕੱਲ ਤੇ ਇੱਕ ਮਿੰਟ ਦਾ ਨਹੀਂ ਵਸਾਹ ਖਾਂਦੇ, ਥਾਣੇ ਕਚਹਿਰੀ ਟੁਰ ਜਾਂਦੇ ਨੇ ਫੌਰਨ।
ਨਹੀਂ, ਕੋਈ ਵੀ ਨਹੀਂ ਸੀ।
ਤੇ ਤੁਹਾਡੇ ਵੀ ਅੱਬਾ ਜੀ ਕੁਝ ਨਹੀਂ ਆਖਿਆ ਤੇ ਉਹ?
ਨਾ, ਕੁਛ ਵੀ ਨਹੀਂ।
ਹਾਂ ਹਾਂ ਹਾਂ।
ਨਹੀਂ, ਮੈਂ ਇਹ ਆਖਿਆ ਸੀ ਮੈਨੂੰ, ਮੈਂ ਆਖਿਆ ਸੀ ਮੈਨੂੰ ਪੜ੍ਹਨ ਦਿਓ, ਮੈਨੂੰ ਉਹ ਜਾਣ ਕੇ ਨਹੀਂ ਮਾਰਿਆ ਗੁੱਸੇ ਨਾਲ।
ਹਾਂ।
ਖੇਡਦੇ ਸਾਂ ਪਏ, ਗੱਤਕਾ ਤਾਂ ਖੇਡਦੇ ਹਾਂ।
ਹੂੰ।
ਚਲੋ ਮੇਰ ਮੇਰਾ ਚਾਕੂ ਉਹਦੀ ਫੱਟੀ ਤੇ ਜਾ ਵੱਜਿਆ ਤੇ ਮੈਂ ਉਸ ਮਾਰਿਆ ਚਾਕੂ ਤੇ ਮੈਂ ਫੱਟੀ ਅਗਾਂਹ ਕੀਤੀ, ਉਹ ਅਗਾਂਹ ਲੰਘ ਗਈ ਤੇ ਉਹ ਮੈਨੂੰ ਇੱਥੇ ਵੱਜ ਪਈ।
ਹਾਂ। ਇੱਥੇ ਵੱਜ ਗਿਆ। ਸਹੀ। ਚਲੋ।
ਇਧਰੋਂ ਨਿਕਲ ਆਇਆ ਸੀ।
ਸਹੀ, ਠੀਕ ਹੋ। ਬੜੀ ਮਿਹਰਬਾਨੀ ਜੀ ਹਾਜੀ ਸਾਹਿਬ, ਬਹੁਤ ਸ਼ੁਕਰੀਆ। ਅੱਲਾਹ ਤਾਲਾ ਤੁਹਾਨੂੰ ਸਿਹਤ ਤੰਦਰੁਸਤੀ ਦੇਵੇ। ਲੋ ਜੀ, ਜਿਹੜੇ ਸਾਥੀ ਵੇਖਣ ਡਏ ਨੇ, ਯਕੀਨਨ ਇਹ ਜਿਨ੍ਹਾਂ ਨੇ ਹਾਜੀ ਸਾਹਿਬ ਨੇ ਨਾਂ ਲਏ ਨੇ, ਮੇਰੇ ਮੇਰੇ ਨਾਲ ਗੁਫ਼ਤਗੂ ਦੇ ਦੌਰਾਨ ਕੋਈ ਚਾਲੀ ਪੰਜਾਹ ਦੇ ਨਾਂ ਲੈ ਲਏ ਨੇ।
ਅੱਛਾ।
ਤੇ ਹਾਜੀ ਸਾਹਿਬ ਦੱਸਣ ਡਏ ਨੇ ਕਿੰਨੇ ਨਾਮ ਹਾਜੀ ਸਾਹਿਬ ਤੁਹਾਡੇ ਕੋਲੋਂ ਬੰਦਾ ਲਿਖਵਾ ਕੇ ਲੈ ਕੇ ਗਿਆ?
ਇੱਕ ਸੌ ਪੰਜ।
ਇੱਕ ਸੌ ਪੰਜ ਨਾਮ ਜਿਹੜੇ ਉਸ ਵਕਤ ਦੇ ਇੱਥੇ ਸੰਤਾਲੀ ਤੋਂ ਪਹਿਲਾਂ ਲੋਕ ਵਸਦੇ ਸਨ, ਤੇ ਉਹ ਹਾਜੀ ਸਾਹਿਬ ਨੂੰ ਜ਼ੁਬਾਨੀ ਯਾਦ ਸੀ। ਅੱਜ ਤੇ ਥੋੜ੍ਹੇ ਜਿਹੇ ਵਕਤ ਦੀ ਕਿੱਲਤ ਸੀ, ਅਸੀਂ ਪੂਰੀ ਤਰ੍ਹਾਂ ਇਹਨਾਂ ਨਾਲ ਗੁਫ਼ਤਗੂ ਨਹੀਂ ਹੋਈ। ਇਹ ਇੱਥੋਂ ਦੇ ਇੱਕ ਸਾਥੀ ਸਨ ਤੇ ਇੱਕ ਸੌ ਤੇ ਪੰਜ ਨਾਮ ਹਾਜੀ ਸਾਹਿਬ ਨੂੰ ਹਜੇ ਵੀ ਯਾਦ ਨੇ ਕਿ ਜਿਹੜੇ ਇੱਥੇ ਲੋਕ ਰਹਿੰਦੇ ਸਨ, ਜਿਨ੍ਹਾਂ ਨਾਲ ਹਾਜੀ ਸਾਹਿਬ ਦਾ ਮਿਲਨ ਵਰਤੋਂ ਸੀ। ਲੋ ਜੀ, ਇਹਦੇ ਨਾਲ ਹੀ ਤੁਹਾਡੇ ਕੋਲ ਇਜਾਜ਼ਤ ਚਾਹਾਂਗੇ ਕਿ ਨਏ ਵਲਾਗ 'ਚ ਨਈ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।